ਦਿਓ, ਦੁੱਗ ਦੁੱਗ ਵੀ ਆ ਗਿਆ ਹੈ।
ਅਗਲੇ ਸਾਲ ਬੁਲਟ ਮੋਟਰਸਾਈਕਲ ਜੱਸਾ ਇਟਲੀ, ਇੱਕ ਮਿੰਟ ਬਾਜੀ, ਜੱਸਾ ਇਟਲੀ, ਮੀਕਾ ਇਟਲੀ, ਬਲਜੀਤ ਸਿੰਘ ਜੀ ਇਟਲੀ ਤੇ ਅੰਬੀ ਕੰਦੋਲਾ, ਇਹਨਾਂ ਵੱਲੋਂ ਸਾਰੇ ਬ੍ਰਦਰਜ਼ ਮਿਲ ਕੇ ਅਗਲੇ ਸਾਲ ਬੁਲਟ ਮੋਟਰਸਾਈਕਲ ਦੇ ਰਹੇ।
ਹਾਂ, ਬੁਲਟ ਮੋਟਰ।
ਖਿੱਚ ਕੇ ਤਾੜੀ ਮਾਰੋ ਜੀ। ਇੱਕ ਹੋ ਗਿਆ ਟਰੈਕਟਰ ਫੋਰਡ, ਇੱਕ ਨੰਬਰ ਦੀ ਝੰਡੀ ਸਵਰਗੀ ਪੰਡਤ ਸ਼ਿਵ ਕੁਮਾਰ ਜੀ ਸ਼ਰਮਾ, ਨੋਨੀ ਪੰਡਤ ਜੀ, ਨੀਤੂ ਪੰਡਤ ਜੀ ਯੂ ਐਸ ਏ, ਇਹਨਾਂ ਵੱਲੋਂ ਫੋਰਡ ਟਰੈਕਟਰ ਦਿੱਤਾ ਜਾਣਾ। ਤੇ ਦੂਜਾ ਪਟਕਾ ਜਿਹੜਾ ਉਹ ਹੈ ਜੀ ਬੁਲਟ ਮੋਟਰਸਾਈਕਲ ਜੱਸਾ ਇਟਲੀ, ਮੀਕਾ ਇਟਲੀ, ਬਲਜੀਤ ਸਿੰਘ ਜੀ, ਅੰਬੀ ਕੰਦੋਲਾ, ਸਾਰੇ ਵੀਰਾਂ ਵੱਲੋਂ ਦੂਜੀ ਝੰਡੀ ਦਾ ਇਨਾਮ ਜਿਹੜਾ ਉਹ ਬੁਲਟ ਮੋਟਰਸਾਈਕਲ।
ਹਾਂ, ਲਓ ਜੀ, ਮੰਗਾ ਜੂਕੇ, ਤਰਲੋਚਨ ਜੂਕੇ, ਪਿਰਥੀ ਕੰਦੋਲਾ ਪਰਿਵਾਰ ਵੱਲੋਂ ਆਹ ਕੁਸ਼ਤੀ ਜਿਹੜੀ ਹੈ, ਚੋਟੀ ਦੇ ਪਹਿਲਵਾਨ ਹੈ। ਇੱਕ ਪਾਸੇ Sonu Sirsa ਖਾੜਾ ਧੁਲੇਤਾ ਫੁੱਲਾਂ ਵਾਲੇ ਲਾਲ ਰੰਗ ਦੇ ਲੰਗੋਟੇ 'ਚ ਤੇ ਦੂਜੇ ਪਾਸੇ Chumma Shahkot ਹੈ। ਇਹ ਕੁਸ਼ਤੀ ਖਾੜੇ ਦੇ ਵਿੱਚ ਜਿਹੜੀ ਹੈ, ਤਿੰਨ ਨੰਬਰ ਦੀ ਝੰਡੀ ਵਾਲੀ ਕੁਸ਼ਤੀ ਜਿਹੜੀ ਹੈ, ਇਹ ਵੀ ਸ਼ੁਰੂ ਹੋ ਗਈ ਹੈ। ਬਾਈ, ਦੋ ਨੰਬਰ ਦੀ ਝੰਡੀ ਦੇ ਪਹਿਲਵਾਨ ਲੱਗ ਗਿਆ, ਉਹ ਫੋਟੋ ਕਰਾਉਣੀ ਅਸੀਂ। ਜਲਦੀ ਆ ਜਾਓ। ਪਰਮਿੰਦਰ ਪੱਟੀ, ਲੱਕੀ ਕੋਹਾਲੀ, ਇੱਕ ਮਿੰਟ ਦਾ ਸਮਾਂ ਸਾਡੇ ਲੱਗ ਗਿਆ।
ਇੱਕ ਮਿੰਟ ਦਿਓ ਜੀ ਮੈਨੂੰ ਵੀ। ਜੱਸਾ ਇਟਲੀ ਵੱਲੋਂ ਤੇ ਸਾਡੇ ਮੀਕਾ ਇਟਲੀ, ਇਹਨਾਂ ਭਰਾਵਾਂ ਵੱਲੋਂ ਪਿਛਲੇ ਸਾਲ ਵੀ ਦਾਸ ਲਈ ਬੋਲਾਂ ਤੋਂ ਖੁਸ਼ ਹੋ ਕੇ ਕਮੈਂਟਰੀ ਕਰਨ ਲਈ ਸਪੈਸ਼ਲ ਇਨਾਮ ਦਿੱਤਾ ਗਿਆ ਸੀ। ਇਸ ਵਾਰ ਵੀ ਇੱਕੀ ਸੌ ਰੁਪਏ ਦਾ ਸਪੈਸ਼ਲ ਇਨਾਮ ਮੇਰੇ ਵਾਸਤੇ। ਤਾੜੀਆਂ ਮਾਰ ਦਿਓ ਬਈ, ਤਾੜੀਆਂ ਮਾਰ ਦਿਓ ਜ਼ੋਰਦਾਰ। ਇੱਕੀ ਸੌ ਦਾ ਸਪੈਸ਼ਲ ਸਨਮਾਨ।
ਲਓ ਜੀ, ਦੋ ਨੰਬਰ ਦੀ ਵੱਡੀ ਕੁਸ਼ਤੀ ਵਾਸਤੇ ਪਰਮਿੰਦਰ ਪੱਟੀ ਪਹਿਲਵਾਨ ਚੋਟੀ ਦਾ, ਜਿਹਦਾ ਮੁਕਾਬਲਾ ਅੱਜ ਹੋਣਾ ਲੱਕੀ ਕੋਹਾਲੀ ਦੇ ਨਾਲ। ਆ ਵੀ ਲੱਕੀ, ਭੱਜ ਕੇ ਆ ਜਾਓ। ਨਾਲ ਹੀ ਮੈਂ ਬੇਨਤੀ ਕਰਾਂ, ਇਸ ਕੁਸ਼ਤੀ ਦੇ ਸਰਦਾਰ ਗਿਆਨ ਸਿੰਘ ਜੀ ਯੂ ਐਸ ਏ, ਸੁਰਗਵਾਸੀ ਨਿਰੰਜਨ ਸਿੰਘ ਦਿਆਲ, ਮਾਤਾ ਪ੍ਰਕਾਸ਼ ਕੌਰ ਦੀ ਯਾਦ ਦੇ ਵਿੱਚ ਇਕਵੰਜਾ ਹਜ਼ਾਰ ਦੀ ਇਹ ਦੋ ਨੰਬਰ ਪਟਕੇ ਵਾਲੀ ਕੁਸ਼ਤੀ ਕਰਾਈ ਜਾਣੀ ਹੈ, ਜਿਹਦੇ ਵਿੱਚ ਪਰਮਿੰਦਰ ਪੱਟੀ ਸਾਡੇ ਲਾਗੇ ਪੁੱਜ ਗਿਆ। ਲੱਕੀ ਕੋਹਾਲੀ ਆ ਜਾ ਬਈ, ਜਲਦੀ ਆ ਜਾ, ਫੋਟੋ ਕਰਾਈ।
ਇੱਕ ਨਾਂ ਰਹਿ ਗਿਆ ਬਈ, ਦੋ ਨੰਬਰ ਪੜ੍ਹ ਕੇ ਸਾਡਾ ਮੇਨ ਬੰਦਾ ਤੇ ਰਹਿ ਗਿਆ ਬਈ, ਸਾਬਾ ਇਟਲੀ, ਸਾਬਾ ਇਟਲੀ ਦੌਲੇ ਕਿਆਂ ਦੇ ਪਰਿਵਾਰ ਚੋਂ। ਸੋ ਇਹ ਪਰਿਵਾਰ ਨੇ ਸਾਡੇ ਸਾਬਾ ਇਟਲੀ
ਹਾਂ ਬਈ, ਹੁਣ ਰੈਫਰੀ ਸਾਡੇ ਦੰਗਲ ਕਮੇਟੀ ਵੱਲੋਂ ਕਹਿੰਦੇ ਕੁਸ਼ਤੀਆਂ ਵੀ ਵੱਡੀਆਂ ਤੇ ਰੈਫਰੀ ਵੀ ਗੱਡਵੇਂ ਕਰਨੇ ਆ ਦੋਨੋਂ, ਕਿਉਂਕਿ ਤਿੰਨ ਕੁਸ਼ਤੀਆਂ ਸਾਡੇ ਕੋਲ ਸਿਰਫ ਹੈ।
ਜੀ।
ਆਹ ਇਕੱਤੀ ਹਜ਼ਾਰ ਦੀ ਕੁਸ਼ਤੀ ਸ਼ੁਰੂ ਹੋ ਗਈ ਹੈ, ਇਕਵੰਜਾ ਹਜ਼ਾਰ ਵਾਲੇ ਪਹਿਲਵਾਨ ਸਾਡੇ ਲਾਗੇ ਜਿਹੜੇ ਪੁੱਜ ਗਏ ਹੈ। ਮੈਂ ਬੇਨਤੀ ਕਰਾਂ ਜਲਦੀ ਤੋਂ ਜਲਦੀ ਸਾਡੇ ਛਿੰਝ ਸਰਦਾਰ ਗਿਆਨ ਸਿੰਘ ਜੀ ਯੂ ਐਸ ਏ ਪਰਿਵਾਰ ਨੂੰ ਬੇਨਤੀ, ਆਓ ਜੀ ਅਖਾੜੇ 'ਚ, ਇਹ ਕੁਸ਼ਤੀ ਜਿਹੜੀ ਹੈ ਸ਼ੁਰੂ ਕਰਾ ਦਈਏ। ਆ ਵੀ ਲੱਕੀ, ਜਲਦੀ ਆ ਜਾਓ। ਆ ਗਿਆ ਜੀ ਲੱਕੀ ਪਹਿਲਵਾਨ, ਆ ਜਾਓ, ਇੱਥੇ ਆਓ ਦੋਨੋਂ ਪਹਿਲਵਾਨ। ਤੇ ਸਰਦਾਰ ਗਿਆਨ ਸਿੰਘ ਜੀ ਯੂ ਐਸ ਏ, ਸਵਰਗੀ ਨਿਰੰਜਨ ਸਿੰਘ ਜੀ ਦਿਆਲ, ਮਾਤਾ ਪ੍ਰਕਾਸ਼ ਕੌਰ ਦੀ ਯਾਦ ਦੇ ਵਿੱਚ ਇਕਵੰਜਾ ਹਜ਼ਾਰ ਦੀ ਦੋ ਨੰਬਰ ਦੀ ਵੱਡੀ ਕੁਸ਼ਤੀ ਜਿਹੜੀ ਹੈ ਸ਼ੁਰੂ ਹੋਣ ਜਾ ਰਹੀ ਹੈ। ਲਾਲ ਰੰਗ ਦੇ ਲੰਗੋਟੇ 'ਚ ਲੱਕੀ ਕੋਹਾਲੀ ਤੇ ਨੀਲੇ ਰੰਗ ਦੇ ਲੰਗੋਟੇ 'ਚ ਇਹ ਹੈ ਪਰਮਿੰਦਰ ਪੱਟੀ। ਇਹ ਦੋਨੋਂ ਹੀ ਕਹਿੰਦੇ ਮਾਝੇ ਨੂੰ ਬਿਲੋਂਗ ਕਰਦੇ, ਜ਼ਿਲ੍ਹਾ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਆ। ਇੱਕ ਜ਼ਿਲ੍ਹਾ ਤਰਨਤਾਰਨ, ਇੱਕ ਜ਼ਿਲ੍ਹਾ ਅੰਮ੍ਰਿਤਸਰ। ਤੇ ਇਸ ਕੁਸ਼ਤੀ ਦੇ ਵੱਡਾ ਮਾਣ ਸਰਦਾਰ ਗਿਆਨ ਸਿੰਘ ਜੀ ਯੂ ਐਸ ਏ, ਸਵਰਗੀ ਨਿਰੰਜਨ ਸਿੰਘ ਜੀ ਦਿਆਲ ਅਤੇ ਮਾਤਾ ਪ੍ਰਕਾਸ਼ ਕੌਰ ਦੀ ਯਾਦ ਵਿੱਚ।
ਔਰ ਸਾਡੇ ਭਾਈ ਸੱਤਾ ਦਸਾਂਝ, ਸਾਡੇ ਸ਼ਾਹ ਫਿਲੌਰ ਸੱਤਾ ਦਸਾਂਝ ਫੋਟੋ ਕਰਾ ਰਹੇ ਨੇ ਇਹਨਾਂ ਮੱਲਾਂ ਦੇ ਨਾਲ। ਚੋਟੀ ਦੇ ਮੱਲ ਪਰਮਿੰਦਰ ਪੱਟੀ ਔਰ ਲੱਕੀ ਕੋਹਾਲੀ। ਇੱਕ ਪਾਸੇ ਪਰਮਿੰਦਰ ਡੂਮਛੇੜੀ ਦੇ ਅਖਾੜੇ ਦਾ ਚੋਟੀ ਦਾ ਮੱਲ ਹੈ ਤੇ ਦੂਜੇ ਪਾਸੇ ਜਿਹੜੀ ਇੱਕ ਸਾਬੇ ਕੋਹਾਲੀ ਦੇ ਅਖਾੜੇ ਦਾ ਬਹੁਤ ਹੀ ਵੱਡਾ ਮੱਲ ਹੈ, ਜਿੱਥੋਂ ਜਗਰੂਪ ਸਾਬੇ ਵਰਗੇ ਚੋਟੀ ਦੇ ਮੱਲ ਨਿਕਲੇ, ਪ੍ਰਿੰਸ ਕੋਹਾਲੀ ਵਰਗੇ ਚੋਟੀ ਦੇ ਮੱਲ, ਪਦਾਰਥ ਪਹਿਲਵਾਨ ਦਾ ਇਹ ਅਖਾੜਾ, ਇਹ ਵੀ ਚੋਟੀ ਦੀ ਕੁਸ਼ਤੀ ਹੈ। ਦੋ ਨੰਬਰ ਝੰਡੀ ਦੀ ਕੁਸ਼ਤੀ ਹੈ, ਤਿੰਨ ਨੰਬਰ ਝੰਡੀ ਦੀ ਕੁਸ਼ਤੀ ਇਸ ਟਾਈਮ ਮੈਦਾਨ ਵਿੱਚ ਚੱਲ ਰਹੀ ਹੈ।
ਬਹੁਤ ਹਾਂ ਲੰਬਰ ਜੀ ਲੱਗ ਹਾਂ ਕਿਸ਼ਨ ਜੀ ਆਇਓ ਜਰਾ ਖਾੜੇ 'ਚ ਦੂਜੀ ਕੁਸ਼ਤੀ ਤੇ ਰੈਫਰੀ ਦੀ ਸੇਵਾ ਨਿਭਾਉਣ ਲਈ, ਕਿਉਂਕਿ ਇੱਕ ਪਾਸੇ ਲੰਬਰ ਸ਼ਾਹਕੋਟੀ, ਦੂਜੇ ਪਾਸੇ ਕ੍ਰਿਸ਼ਨ ਧੁਲੇਤਾ ਕੋਚ ਸਾਹਿਬ ਖਾੜੇ ਦੇ ਵਿੱਚ ਸੇਵਾ ਨਿਭਾਉਣਗੇ। ਉੱਥੇ ਸਰਦਾਰ ਗਿਆਨ ਸਿੰਘ ਜੀ ਯੂ ਐਸ ਏ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਪੰਡਤ ਨੋਨੀ ਜੀ ਔਰ
ਵੱਡੇ ਮਾਣ ਸਾਡੇ ਪੰਜਾਬੀ ਬੋਲਾਂ ਦੇ ਕਰਕੇ ਗਏ। ਦਾਦੇ ਦੀ ਰਹਿਮਤ ਹੈ, ਅਮਰੀਕਾ ਦੀ ਧਰਤੀ ਤੇ ਵੱਡਾ ਕਾਰੋਬਾਰ ਹੈ ਸਾਡੇ ਪੰਜਾਬੀ ਵੀਰਾਂ ਦਾ, ਅੱਜ ਵੱਡਾ ਮਾਣ ਹੈ ਇਸ।
ਸਪੈਸ਼ਲੀ ਸਾਡੇ ਨੋਨੀ ਪੰਡਤ ਜੀ ਔਰ ਨੀਤੀ ਜੀ, ਉਹਨਾਂ ਵੱਲੋਂ ਬੋਲਾਂ ਤੋਂ ਖੁਸ਼ ਹੋ ਕੇ ਬਹੁਤ ਸਾਰਾ ਮਾਣ ਆਇਆ, ਤਹਿ ਦਿਲ ਤੋਂ ਧੰਨਵਾਦ। ਸੱਤਾ ਦੁਸਾਂਝ, ਸ਼ਾਹ ਫਿਲੌਰ, ਅਰਸ਼ ਕਜਲਾ, ਸਾਹਿਲ ਅਰੋੜਾ, ਨੋਨੀ ਫਿਲੌਰ, ਮਨੀ ਤੇਂਗ, ਗੱਗਾ ਤੇਂਗ ਔਰ ਤੇਜਾ ਤੇਂਗ ਸਾਹਿਬ, ਸ਼ਾਹਪੁਰੀਆ ਪਹਿਲਵਾਨ, ਅਕਲਪੁਰੀਆ ਅਮਨ ਫਿਲੌਰ।
ਹਾਂ ਹਾਂ ਦੇਖਿਓ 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 ਬਈ, ਦੋ ਕੁਸ਼ਤੀਆਂ ਹੋਣੀਆਂ, ਸਿਰਫ ਦੋ ਰੈਫਰੀ ਸਾਹਿਬ ਖਾੜੇ 'ਚ।
ਬੱਲੇ ਬੱਲੇ ਬੱਲੇ,
ਮੂਵੀ ਵਾਲੇ ਕੈਮਰਿਆਂ ਨਾਲ ਵੀਰਾਂ ਬੇਨਤੀ, ਘੁੰਮ ਫਿਰ ਕੇ ਜਰਾ ਕੈਮਰੇ ਇੱਕ ਥਾਂ ਤੇ ਨਹੀਂ ਤੁਸੀਂ ਰੱਖਣੇ, ਕਿਉਂਕਿ ਦਰਸ਼ਕ ਵੀਰ ਬੜੀ ਦੂਰੋਂ ਦੂਰੋਂ ਚੱਲ ਕੇ ਛਿੰਝ ਮੇਲਾ ਦੇਖਣ ਲਈ ਪੁੱਜੇ ਆ। ਇੱਕ ਪਾਸੇ ਸਰਦਾਰ ਗਿਆਨ ਸਿੰਘ ਜੀ ਯੂ ਐਸ ਏ, ਆ ਅਮਰੀਕਾ ਵਾਲਿਆਂ ਦੀ ਕੁਸ਼ਤੀ ਸ਼ੁਰੂ ਹੋ ਗਈ ਹੈ। ਸੁਰਗਵਾਸੀ ਨਿਰੰਜਨ ਸਿੰਘ ਜੀ ਦਿਆਲ, ਮਾਤਾ ਪ੍ਰਕਾਸ਼ ਕੌਰ ਦੀ ਯਾਦ ਦੇ ਵਿੱਚ ਆ ਸਟੇਜ ਦੇ ਸਾਹਮਣੇ ਜਿਹੜੀ ਕੁਸ਼ਤੀ ਹੈ, ਇਹ ਪਰਮਿੰਦਰ ਪੱਟੀ ਵਾਲਾ ਆ ਸਾਹਮਣੇ ਨੀਲੇ ਰੰਗ ਦਾ ਲੰਗੋਟਾ ਤੇ ਲਾਲ ਰੰਗ ਦੇ ਲੰਗੋਟੇ 'ਚ ਇਹ ਲੱਕੀ ਕਹਿੰਦੇ ਕੋਹਾਲੀ ਵਾਲਾ ਮੱਲ ਵਿਚਕਾਰ ਇਹ ਕੁਸ਼ਤੀ ਜਿਹੜੀ ਹੈ ਇਹ ਵੀ ਸ਼ੁਰੂ ਹੋ ਗਈ ਹੈ।
ਆ ਥੋੜਾ ਖਾਲੀ ਕਰੋ, ਆ ਆ ਬਹਿ ਜਾਓ ਯਾਰ, ਬਹਿ ਜਾਓ ਤੁਸੀਂ, ਮੰਚ ਤੇ ਚੱਲੋ ਉੱਪਰ ਮੋਰੇ ਆ ਜਾਓ ਫਿਰ।
ਪਰਲੇ ਪਾਸੇ ਜੁੰਮਾ ਕਹਿੰਦੇ ਸ਼ਾਹ ਕੋਟੀਆ ਤੇ ਨਾਲ ਕਹਿੰਦੇ ਆ ਸੋਨੂ ਸਰਸਾ ਖਾੜਾ ਧੁਲੇਤਾ, ਉਹਨਾਂ ਵਿਚਕਾਰ ਕੁਸ਼ਤੀ ਜਿਹੜੀ ਹੈ ਸ਼ੁਰੂ ਹੋ ਗਈ ਹੈ।
ਸ਼ਾਨਦਾਰ ਕੁਸ਼ਤੀ ਮੁਕਾਬਲੇ ਚੱਲਦੇ ਹੋਏ ਇਸ ਟਾਈਮ ਮੈਦਾਨ ਦੇ ਵਿੱਚ ਸੰਗਤਾਂ ਵੱਲੋਂ ਬੜਾ ਮੁਹਿਮਾਨ।
ਹਾਂ, ਸਾਡਾ ਵੀਰ ਪਾਲਾ ਜੰਮੂ ਵਾਲੇ, ਨੂਰ ਮਹਿਲ ਵਾਲੇ ਦਾਦਿਆਂ ਦੀ ਰਹਿਮਤ ਆ। ਭਾਵੇਂ ਮੇਲਾ ਕਹਿੰਦੇ ਕੋਟ ਬਾਦਲ ਖਾਨ ਦਾ ਹੋਵੇ, ਭਾਵੇਂ ਕੰਦੋਲੇ ਦਾ ਹੋਵੇ, ਇਲਾਕੇ ਦੇ ਦੰਗਲਾਂ ਦੇ ਵਿੱਚ ਪੁੱਜਦੇ ਆ, ਮੱਲਾਂ ਦਾ ਮਾਣ ਸਨਮਾਨ ਕਰਦੇ ਸਾਡੇ ਪੰਜਾਬੀ ਬੋਲਾਂ ਦਾ ਵੱਡਾ ਮਾਣ ਕੀਤਾ ਸਾਡਾ ਵੀਰ ਪਾਲਾ ਜੰਮੂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਪਣੇ ਸਾਥੀਆਂ ਦੇ ਨਾਲ ਸਾਡੇ ਛਿੰਝ ਮੇਲੇ ਦੇ ਵਿੱਚ ਪੁੱਜੇ ਆ। ਤੁਹਾਡਾ ਚੱਲਿਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ। ਬਈ ਆ ਦੋ ਕੁਸ਼ਤੀਆਂ ਚੋਟੀ ਦੀਆਂ ਚੱਲ ਰਹੀਆਂ, ਇੱਕ ਪਾਸੇ Chumma Shahkot ਤੇ ਸੋਨੂ ਸਰਸਾ ਪਿਆਰ ਨਾਲ ਕੁਸ਼ਤੀ ਲੜਨੀ ਹੈ।
ਮੰਥ ਸਾਡੇ ਭਾਈ ਮੰਥਨ ਕਲੇਰ ਜੀ, ਮੰਥਨ ਕਲੇਰ ਜੀ, ਰਕੇਸ਼ ਕਲੇਰ ਨੂਰ ਮਹਿਲ ਵਾਲੇ, ਉਹਨਾਂ ਦੇ ਬੇਟੇ ਬੋਲਾਂ ਤੋਂ ਖੁਸ਼ ਹੋ ਕੇ ਸਪੈਸ਼ਲ ਉਹਨਾਂ ਵੱਲੋਂ ਮਾਣ ਕੀਤਾ ਗਿਆ ਪੰਜ ਸੌ ਰੁਪਏ ਦਾ। ਤਹਿ ਦਿਲ ਤੋਂ ਧੰਨਵਾਦ ਹੈ। ਹੋਰ ਵੀ ਵੀਰਾਂ ਵੱਲੋਂ ਪਾਲਾ ਜੰਮੂ ਮੇਰਾ ਵੀਰ ਪੁੱਜਿਆ, ਇਹ ਵੀ ਖੇਡਾਂ ਦੇ ਸ਼ੌਕੀਨ ਹੈ, ਸੋ ਉਹਨਾਂ ਵੱਲੋਂ ਵੀ ਵੱਡੇ ਮਾਣ ਪੁੱਜਦੇ ਕੀਤੇ ਗਏ ਆ। ਤਹਿ ਦਿਲ ਤੋਂ ਧੰਨਵਾਦ ਹੈ। ਪਟਕਾ ਨੰਬਰ ਇੱਕ ਦੀ ਕੁਸ਼ਤੀ ਦੇ ਸਪਾਂਸਰਡ ਪਰਿਵਾਰ ਇੱਕ ਵਾਰ ਫਿਰ ਤੋਂ ਧੰਨਵਾਦ ਹੈ ਜੀ। ਜੱਸਾ ਸਾਡੇ ਇਟਲੀ, ਅੰਬੀ ਕੰਦੋਲਾ, ਸਮਰਦੀਪ ਔਰ ਮੇਰਾ ਵੀਰ ਬਹੁਤ ਹੀ ਸੱਭਾ ਇਟਲੀ, ਮੀਕਾ ਇਟਲੀ, ਦੌਲੀਆਂ ਦਾ ਪਰਿਵਾਰ ਹੈ। ਇਹਨਾਂ ਸਾਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਔਰ ਨਾਲ ਹੀ ਲਾਈਵ ਦੇਖ ਰਹੇ ਪ੍ਰਦੀਪ ਯੂ ਐਸ ਏ, ਗੁਰਜੀਤ ਇਟਲੀ ਔਰ ਹਰਮਨ ਮੇਰਾ ਵੀਰ ਇਟਲੀ ਵਾਲਾ ਹਰਮਨ ਬਾਠ, ਸਾਰਿਆਂ ਦਾ ਧੰਨਵਾਦ ਜੀ।
ਓ ਬੱਲੇ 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 ਬੱਲੇ, ਆ ਕੀ ਹੋ ਗਿਆ? ਆ ਇੱਕ ਪਾਸੇ ਸੋਨੂ ਸਰਸੇ ਵਾਲਾ, ਆ ਖਾੜਾ ਧੁਲੇਤੇ ਦਾ ਪਹਿਲਵਾਨ ਹੈ, ਆ ਪਰਮਿੰਦਰ ਆ ਪੱਟੀ ਵਾਲਾ, ਆ ਸਿਰੇ ਦਾ ਮੱਲ ਹੈ। ਅੱਜ ਕੌਣ ਫੈਸਲਾ ਕਰਦਾ? ਮੱਲ ਦੋਨੋਂ ਹੀ ਚੋਟੀ ਦੇ ਹੈ ਕਿ ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ। ਕਈ ਵਾਰ ਅੱਖਾਂ ਉੱਤੇ ਬੰਨ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਐ।
ਆ ਜਾਓ ਰਾਜੂ।
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਆ ਚੰਗੇ ਦਿਨ ਆਉਂਦੇ ਨੇ।
ਆਉਂਦੇ ਨਹੀਂ, ਲਿਆਉਣੇ ਪੈਂਦੇ ਆ। ਇੱਧਰ ਜੀ ਜਿਨ੍ਹਾਂ ਦੀ ਉਡੀਕ ਕਰਦੇ ਸੀ ਰਾਜੂ ਰਈਏ ਬਾਲ, ਇੱਕ ਵਾਰ ਉਹ ਭੱਜ ਕੇ ਮੈਦਾਨ ਦੇ ਵਿੱਚ। ਇਹ ਕੌਣ ਆ? ਇਹਨੂੰ ਰਾਜੂ ਰਈਏ ਬਾਲ ਕਹਿੰਦੇ ਆ ਵੀ। ਮੈਦਾਨ ਵਿੱਚ ਪੁੱਜ ਗਿਆ, ਇੱਕ ਵਾਰ ਖਿੱਚ ਕੇ ਤਾੜੀ ਮਾਰੋ ਵੀ ਇਸ ਨੌਜਵਾਨ ਵਾਸਤੇ।
ਲਓ ਜੀ, ਇਹ ਝੰਡੀ ਦੀ ਵੱਡੀ ਕੁਸ਼ਤੀ ਲੜਨੀ ਹੈ, ਹਰਿਆਣੇ ਨੂੰ ਬਿਲੋਂਗ ਕਰਦਾ, ਪਰ ਅੱਜ ਰਈਏਵਾਲ ਅਮਲੋਹ ਭਾਦਸੋਂ ਦੇ ਲਾਗੇ ਸਾਡੇ ਹੈਰੀ ਰਈਏਵਾਲ ਦੇ ਖਾੜੇ ਦੇ ਵਿੱਚ ਮਿਹਨਤ ਕਰਦਾ।
ਅਖਾੜੇ ਵਿੱਚ ਜ਼ੋਰ ਕਰਦਾ ਜੌਂਟੀ ਦਿੱਲੀ।
ਅੱਜ ਪੰਜਾਬ ਹਿਮਾਚਲ ਦੇ ਦੰਗਲਾਂ ਦਾ ਵੱਡਾ ਮੱਲ ਹੈ ਤੇ ਨਾਲ ਜੌਂਟੀ ਕਹਿੰਦੇ ਯੂਪੀ ਵਾਲਾ ਹੈ, ਪਰ ਖਾੜਾ ਧੁਲੇਤਾ ਸਰਦਾਰ ਬੋਧ ਸਿੰਘ ਜੀ ਧੁਲੇਤੇ ਦੇ ਖਾੜੇ ਦੇ ਵਿੱਚ ਮਿਹਨਤ ਕਰਦਾ ਹੈ। ਇਹ ਵੀ ਮੱਲ ਜਿਹੜੇ ਤਿਆਰ ਬਾ ਤਿਆਰ ਹੋ ਜਾਓ। ਇਧਰਲੇ ਪਾਸੇ ਪਰਮਿੰਦਰ ਹੈ, ਨਾਲ ਲੱਕੀ ਆ ਕਹਿੰਦੇ ਕੋਹਾਲੀ ਵਾਲਾ, ਉਹਦੇ Chumma Shahkot, ਨਾਲ ਸੋਨੂ ਸਰਸੇ ਵਾਲਾ, ਮੱਲ ਚਾਰੇ ਚੋਟੀ ਦੇ ਹੈ ਕਿ ਇਸ ਮਿਹਨਤਾਂ ਦੇ ਨਾਲ ਗੱਭਰੂ ਅੱਜ ਛਿੰਝ ਮੇਲੇ ਦੇ ਵਿੱਚ ਕੌਣ ਹਾਰ ਜਿੱਤ ਕਰਦਾ ਹੈ। ਅੱਜ ਕੁਸ਼ਤੀਆਂ ਚੋਟੀ ਦੀਆਂ ਖਾੜੇ ਦੇ ਵਿੱਚ ਚੱਲ ਰਹੀ ਹੈ ਕਿ ਮੈਗੀਆਂ ਦੇ ਨਾਲ ਕਿੱਥੋਂ ਪਹਿਲਵਾਨ ਰੱਜਦੇ, ਉੜਦੇ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਪੜਾਕੂਆਂ ਦੇ ਮੋਹਰੇ ਨਾ ਅੜੇ ਡਿਗਰੀ, ਚੋਰਾਂ ਮੋਹਰੇ ਅੜਦੇ ਨਹੀਂ ਜੰਦੇ ਸੋਹਣਿਆ। ਮਾਂ ਦੀ ਛਾਤੀ ਵਿੱਚੋਂ ਜਿਹੜੀ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦੇਣ ਸੋਹਣਿਆ। ਅੱਜ ਮਿਹਨਤਾਂ ਕਰ
ਕੰਗ ਸਾਹਿਬ ਇਸ ਵਾਰ ਅੱਠ ਪਟਕੇ ਆ ਵੀ, ਅਗਲੇ ਸਾਲ ਕਮੇਟੀ ਕਹਿੰਦੀ ਹੈ ਅਜੇ ਚਾਰ ਪਟਕੇ ਆਏ ਆ ਬਈ, ਤੇ ਕੁਸ਼ਤੀ ਇਸ ਤੋਂ ਬਾਅਦ ਇੱਕੋ ਹੀ ਰਹਿ ਗਈ ਹੈ।
ਜੇ ਕੋ ਮੇਰਾ ਵੀਰ ਅਗਲੇ ਸਾਲ ਦਾ ਕੋਈ ਪਟਕਾ ਅਨਾਉਂਸ ਕਰਾਉਣਾ ਚਾਹੁੰਦਾ ਹੈ ਤੇ ਬੇਨਤੀ ਹੈ ਇੱਕ ਵਾਰ ਆ ਕੇ ਪ੍ਰਬੰਧਕਾਂ ਕੋਲ ਜਾਂ ਸਾਡੇ ਕੋਲ ਆਪਣਾ ਨਾਂ ਜ਼ਰੂਰ ਜਿਹੜਾ ਦਰਜ ਕਰਾ ਦਿਓ ਤਾਂ ਕਿ ਅਸੀਂ ਵਧੀਆ ਤਰੀਕੇ ਨਾਲ ਅਨਾਉਂਸ ਕਰ ਸਕੀਏ। ਅਗਲੇ ਸਾਲ ਕੋ ਪਟਕਾ ਦੇਣਾ ਚਾਹੁੰਦਾ ਹੈ ਮੇਰਾ ਵੀਰ, ਕੋਈ ਲਾਈਵ ਦੇਖ ਰਿਹਾ, ਇਟਲੀ 'ਚ ਬੈਠਾ, ਕੈਨੇਡਾ 'ਚ ਬੈਠਾ, ਕੋਈ ਯੂਕੇ 'ਚ ਬੈਠਾ, ਨਾਂ ਤਾਂ ਮੈਂ ਬਹੁਤ ਪੜ੍ਹੇ ਹੈ, ਮੈਂ ਬਸ ਤੁਹਾਡਾ ਇੱਕ ਫੋਨ ਉਡੀਕਦਾ ਕਦੋਂ ਫੋਨ ਆਵੇ ਤੇ ਆਪਾਂ ਕਰੀਏ ਅਨਾਉਂਸ। ਉਧਰ ਸੁਰਜੀਤ ਸਿੰਘ ਜੀ ਬੈਂਸ, ਸਾਡੇ ਬਹੁਤ ਪਰਮ ਪਿਆਰੇ ਮਿੱਤਰ, ਜਿਨ੍ਹਾਂ ਵੱਲੋਂ ਜਿਹੜਾ ਇਸ ਵਾਰ ਜਿਹੜੀ ਛਿੰਝ ਹੋਣੀ ਚੀਮਿਆਂ ਦੇ ਵਿੱਚ, ਉੱਥੇ ਬੁਲਟ ਮੋਟਰਸਾਈਕਲ ਦਿੱਤਾ ਜਾਣਾ। ਸੋ ਉਸ ਮੇਰੇ ਵੀਰ ਦਾ ਵੀ ਧੰਨਵਾਦ, ਲਾਈਵ ਦੇਖ ਰਿਹਾ, ਲਾਈਵ ਸਾਡੇ ਨਾਲ ਜੁੜਿਆ ਹੋਇਆ।
ਹਾਂਜੀ ਸ਼ੇਰਪੁਰੀ ਜੀ, ਅਗਲੇ ਸਾਲ ਤਾਂ ਕਹਿੰਦੇ ਫੋਰਡ ਛੱਤੀ ਸੌ ਟਰੈਕਟਰ ਆ ਜਾਣਾ ਇਸ ਛਿੰਝ 'ਚ।
ਨਾਲ ਇੱਕ ਬੁਲਟ ਮੋਟਰਸਾਈਕਲ ਵੀ ਆ ਗਿਆ ਬਈ
ਹਾਂ, ਬੁਲਟ ਮੋਟਰਸਾਈਕਲ ਆ ਜਾਣਾ, ਸਪਲੈਂਡਰ ਮੋਟਰਸਾਈਕਲ, ਸੋਨੇ ਦੇ ਕੜੇ, ਚਾਨੀਆਂ, ਮੁੰਦੀਆਂ।
ਜੀ।
ਅਗਲੇ ਸਾਲ ਕੰਦੋਲਿਆਂ ਦਾ ਛਿੰਝ ਮੇਲਾ ਪੰਜਾਬ ਦਾ ਨੰਬਰ ਇੱਕ ਛਿੰਝ ਮੇਲਾ ਹੋਏਗਾ। ਸੁਰਗਵਾਸੀ ਪੰਡਤ ਸ਼ੇਖ ਕੁਮਾਰ ਜੀ ਸ਼ਰਮਾ, ਜਿਨ੍ਹਾਂ ਦੀ ਯਾਦ ਵਿੱਚ ਉਹਨਾਂ ਦੇ ਪੁੱਤਰ ਨੋਨੀ ਪੰਡਤ, ਨੀਟੂ ਪੰਡਤ ਅਮਰੀਕਾ ਵਾਲਿਆਂ ਵੱਲੋਂ ਛੱਤੀ ਸੌ ਫੋਰ ਟਰੈਕਟਰ ਜਿਹੜਾ ਅਗਲੇ ਸਾਲ ਦਿੱਤਾ ਜਾਏਗਾ ਤੇ ਸਾਰੀ ਸੰਗਤ ਲਈ ਗੁਰੂ ਦੇ ਲੰਗਰਾਂ ਦੀ ਵੱਡੀ ਸੇਵਾ ਵੀ ਇਹਨਾਂ ਵੱਲੋਂ ਕੀਤੀ ਹੈ।
ਉੱਥੇ ਇੱਕ ਅਨਾਉਂਸਮੈਂਟ ਹੋ ਰਿਹਾ ਜੀ, ਸਾਡੇ ਵੀਰ ਜਿਹੜੇ ਸੇਵਾ ਕਰ ਰਹੇ ਲੰਗਰ ਦੇ ਵਿੱਚ, ਉਹਨਾਂ ਨੇ ਵੀ ਹੁਣ ਛਿੰਝ ਵੇਖਣੀ, ਕਹਿੰਦੇ ਇੱਕ ਅੱਧਾ ਪਟਕਾ ਅਸੀਂ ਵੀ ਵੇਖ ਲਈਏ। ਬੇਨਤੀ ਹੈ ਜੇ ਕਿਸੇ ਨੇ ਲੰਗਰ ਛਕਣਾ ਹੋਵੇ, ਲਾਸਟ ਪੰਜ ਮਿੰਟ ਲੰਗਰ ਹੋਰ ਚੱਲਣਾ। ਜੇ ਕਿਸੇ ਨੇ ਲੰਗਰ ਛਕਣਾ ਹੋਵੇ ਛਕ ਲਓ, ਫਿਰ ਆਪਾਂ ਮੁੰਡਿਆਂ ਨੂੰ ਇੱਧਰ ਲਿਆਈਏ ਸੇਵਾਦਾਰਾਂ ਨੂੰ, ਤਾਂ ਕਿ ਉਹ ਵੀ ਇੱਕ ਅੱਧੀ ਕੁਸ਼ਤੀ ਵੇਖ ਲੈਣ ਜੀ।
ਹਾਂ, ਅਠਾਈ ਅਠਾਈ ਤਰੀਕ ਦਾ ਉੱਪਲ ਖਾਲਸੇ ਦਾ ਛਿੰਝ ਮੇਲਾ, ਦੋ ਤਰੀਕ ਦਾ ਤਲਵਣ ਦਾ ਛਿੰਝ ਮੇਲਾ ਤੇ ਅਗਲੇ ਮਹੀਨੇ ਦੀ ਅਠਾਰਾਂ ਤਰੀਕ ਨੂੰ ਕਹਿੰਦੇ ਦਸੰਬਰ ਅਕਤੂਬਰ ਮਹੀਨੇ ਦੀ ਅਠਾਰਾਂ ਤਰੀਕ ਨੂੰ ਸ਼ੰਕਰ ਦਾ ਵੀ ਵੱਡਾ ਛਿੰਝ ਮੇਲਾ ਹੋਏਗਾ। ਇਹ ਡੇਟਾ ਮੇਰੇ ਵੀ ਨੋਟ ਕਰ ਲਓ। ਤੇ ਦਸ ਅਕਤੂਬਰ ਪੰਜਾਬ ਦਾ ਕਹਿੰਦੇ ਸਿਰੇ ਦਾ ਛਿੰਝ ਮੇਲਾ ਸਾਡੇ ਬਿੱਟੂ ਬਾਬਾ ਜੀ ਦੇਨੋਵਾਲ ਕਲਾਂ ਨੇੜੇ ਗੜ੍ਹ ਸ਼ੰਕਰ। ਇਲਾਕੇ ਦੀਆਂ ਸਾਰੀਆਂ ਦੰਗਲ ਕਮੇਟੀਆਂ ਨੂੰ ਬੇਨਤੀ ਆ, ਇੱਕ ਵਾਰੀ ਬਾਬਾ ਜੀ ਦਾ ਦੰਗਲ ਦੇਖ ਕੇ ਆਇਓ, ਪਤਾ ਲੱਗਦਾ ਪ੍ਰਬੰਧ ਸਿਰਾ ਕਰਦੇ ਆ। ਸਾਰੀ ਸੰਗਤ ਨੂੰ ਬੈਠਿਆਂ ਬਦਾਮਾਂ ਵਾਲਾ ਦੁੱਧ, ਸਾਰੀ ਸੰਗਤ ਨੂੰ ਗਰਮ ਗਰਮ ਜਲੇਬੀਆਂ ਸਾਰੇ ਦਰਸ਼ਕ ਵੀਰਾਂ ਨੂੰ ਖਿਲਾਈਆਂ ਜਾਂਦੀਆਂ। ਜਿੰਨੀਆਂ ਵੀ ਛਿੰਝ ਕਮੇਟੀਆਂ ਪੰਜਾਬ ਦੀਆਂ ਬਾਬਾ ਜੀ ਦੇ ਛਿੰਝ ਮੇਲੇ 'ਚ ਪੁੱਜਦੀਆਂ, ਸਾਰਿਆਂ ਨੂੰ ਟਰੋਫੀ, ਸਾਰਿਆਂ ਨੂੰ ਲੋਈ ਤੇ ਤਕਰੀਬਨ ਪੰਦਰਾਂ ਚੌਦਾਂ ਚੌਦਾਂ ਸੌ ਦੀ ਫਰੂਟ ਦੀ ਟੋਕਰੀ ਵੀ ਸਾਰੀ ਦੰਗਲ ਕਮੇਟੀਆਂ ਨੂੰ ਦਿੱਤੀ ਜਾਂਦੀ ਆ। ਪੰਜਾਬ ਦਾ ਸਿਰ ਕੱਢ ਛਿੰਝ ਮੇਲਾ ਦੇਨੋਵਾਲ ਕਲਾਂ ਨੇੜੇ ਗੜ੍ਹਸ਼ੰਕਰ, ਬੰਗਿਆਂ ਤੋਂ ਗੜ੍ਹਸ਼ੰਕਰ ਵਾਲੀ ਸੜਕ ਤੇ ਇਹ ਦਸ ਅਕਤੂਬਰ ਨੂੰ ਵੱਡਾ ਛਿੰਝ ਮੇਲਾ ਕਰਾਇਆ ਜਾ ਰਿਹਾ।
ਉੱਥੇ ਛੋਟਾ ਹਨੀ ਗਰੁੱਪ, ਛੋਟਾ ਹਨੀ ਗਰੁੱਪ ਜਿਹੜੇ ਸੇਵਾ ਕਰਦੇ ਲੰਗਰ ਦੀ, ਉਹਨਾਂ ਦਾ ਵੀ ਧੰਨਵਾਦ। ਉੱਥੇ ਸਰਦਾਰ ਨਿਰਮਲ ਸਿੰਘ ਜੀ ਹਰੀਪੁਰ ਵਾਲੇ, ਸਾਬਕਾ ਐਸਐਚਓ ਸਾਹਿਬ, ਉਹ ਵੀ ਸਾਡੇ ਵਿਚਕਾਰ ਪੁੱਜ ਗਏ ਕਿਉਂਕਿ ਹੁਣ ਰਿਟਾਇਰ ਹੋ ਗਏ ਆ ਤੇ ਅੱਜ ਕੱਲ੍ਹ ਛਿੰਝਾਂ ਦੇ ਵਿੱਚ ਅਕਸਰ ਮੁਲਾਕਾਤ ਹੋ ਜਾਂਦੀ ਹੈ। ਸਰਦਾਰ ਨਿਰਮਲ ਸਿੰਘ ਜੀ ਥਾਣੇਦਾਰ ਸਾਹਿਬ, ਉਹਨਾਂ ਨੂੰ ਵੀ welcome ਜੀ ਆ, ਕਿੰਨੇ ਬੋਲਾਂ ਤੋਂ ਖੁਸ਼ ਹੋ ਕੇ ਸਪੈਸ਼ਲ ਮਾਣ ਆਇਆ। ਉੱਥੇ ਛੋਟਾ ਹਨੀ ਗਰੁੱਪ ਨੂੰ ਮੈਂ ਬੇਨਤੀ ਕਰਦਾ, ਸਰਪੰਚ ਸਾਹਿਬ ਕਹਿੰਦੇ ਮੁੰਡਿਓ ਆ ਜਾਓ ਹੁਣ ਤੁਸੀਂ, ਹੁਣ ਨਿਬੇੜੋ ਕੰਮ ਲੰਗਰ ਵਾਲਾ ਤੇ ਇੱਧਰ ਆ ਕੇ ਕੁਸ਼ਤੀਆਂ ਵੇਖੋ।
ਹਾਂ, ਉਹਦੇ ਸਾਡੇ ਵੀਰ ਮੱਖਣ ਜੀ, ਸਰਦਾਰ ਗਿਆਨ ਸਿੰਘ ਜੀ ਯੂ ਐਸ ਏ, ਅਮਰੀਕਾ ਵਾਲੇ ਕਹਿੰਦੇ ਤਕਰੀਬਨ ਬਾਈ ਬਾਈ ਤੇਈ ਤੇਈ ਘੰਟੇ ਟਰਾਲੇ ਚੱਲਦੇ ਆ ਅਮਰੀਕਾ 'ਚ, ਕੈਲੀਫੋਰਨੀਆ ਤੋਂ ਇੰਡੀਆਨਾ ਤੱਕ ਕਹਿੰਦੇ ਰਾਤ ਨਹੀਂ ਮੁੱਕਣ ਜਾਂਦੀ, ਇੰਨਾ ਟਰਾਲੇ ਜਿਹੜੇ ਅੱਸੀ ਅੱਸੀ ਟਾਇਰਾਂ ਵਾਲੇ ਟਰਾਲੇ ਚੱਲਦੇ ਆ, ਤਾਂ ਜਾ ਕੇ ਡਾਲਰ ਪਾਉਂਡ ਬਣਦੇ ਆ, ਤਾਂ ਜਾ ਕੇ ਪੰਜਾਬ ਦੇ ਵੱਡੇ ਦੰਗਲ ਕਰਾਏ ਜਾਂਦੇ ਆ।
ਅਗਲੇ ਸਾਲ ਪੰਜ ਇੱਕ ਕੁਸ਼ਤੀ ਅਗਲੇ ਸਾਲ ਹੋਰ ਆ ਗਈ ਹੈ ਜੀ ਗਿਆਰਾਂ ਹਜ਼ਾਰ ਦੀ। ਪੰਜਵੀਂ ਕੁਸ਼ਤੀ ਆ ਗਈ ਗਿਆਰਾਂ ਹਜ਼ਾਰ ਦੀ। ਇਹਦੇ ਵਿੱਚ ਸਾਡੇ ਪੰਡਤ ਜੀ ਸ਼੍ਰੀ ਬਾਲ ਕ੍ਰਿਸ਼ਨ ਜੀ, ਪੰਡਤ ਜੀ ਸ਼੍ਰੀ ਬਾਲ ਕ੍ਰਿਸ਼ਨ ਜੀ, ਉਹਨਾਂ ਦੇ ਪਰਿਵਾਰ ਵੱਲੋਂ ਅਗਲੇ ਸਾਲ ਗਿਆਰਾਂ ਹਜ਼ਾਰ ਦਾ ਪਟਕਾ ਦਿੱਤਾ ਜਾਊਗਾ ਜੀ। ਇਸ ਪਰਿਵਾਰ ਦਾ ਧੰਨਵਾਦ ਹੈ ਜੀ। ਪੰਜ ਕੁਸ਼ਤੀਆਂ ਹੋ ਗਈਆਂ, ਤਿੰਨ ਰਹਿ ਗਈਆਂ, ਕਿਉਂਕਿ ਅੱਠ ਤੱਕ ਟਿਕਟ ਪੂਰੀਆਂ ਕਰੀਏ, ਇਸ ਵਾਰ ਅੱਠ ਹੈ। ਇੱਕ ਕੁਸ਼ਤੀ ਹੋਰ ਆ ਗਈ, ਲੈ ਮੈਂ ਚੱਲਿਆ ਹੀ ਉਧਰ। ਲਓ ਜੀ, ਮੈਂ ਕਰਨ ਲੱਗਾ ਅਨਾਉਂਸ ਛੇਵੀਂ ਕੁਸ਼ਤੀ।
ਝੰਡੀ ਵਾਲੇ ਪਹਿਲਵਾਨ ਬਿਲਕੁਲ ਮੇਰੇ ਵੀ ਤਿਆਰੀ ਕਰ ਲਓ। ਪਰਮਿੰਦਰ ਪੱਟੀ ਤੇ ਨਾਲ ਲੱਕੀ ਕੋਹਾਲੀ, ਉਧਰਲੇ ਪਾਸੇ Sonu Sirsa ਖਾੜਾ ਧੁਲੇਤਾ ਤੇ Chumma Shahkot, ਵਿਚਕਾਰ ਦੋ ਕੁਸ਼ਤੀਆਂ ਚੋਟੀ ਦੀਆਂ ਚੱਲ ਰਹੀਆਂ। ਦਾ ਪੇਚ ਮਾਰੋ, ਕੁਸ਼ਤੀ ਦੇ ਫੈਸਲੇ ਕਰੋ। ਮੱਲ ਚਾਰੇ ਹੀ ਚੋਟੀ ਦੇ ਐ। ਇਸ ਸਮੇਂ ਕਿਹੜਾ ਮੱਲ ਫੈਸਲਾ ਕਰਦਾ ਹੈ? ਦੁੱਧ ਮੱਖਣਾ ਨਾਲ ਪਾਲੇ ਹੋਏ ਸਰੀਰ ਹੈ। ਆਹ ਕੁਸ਼ਤੀਆਂ ਦੋ ਸਿਰੇ ਦੀਆਂ ਚੱਲ ਰਹੀਆਂ ਕਿ ਉਹ ਤਿਆਰੀ ਕਰ ਲਓ ਪਹਿਲਵਾਨੋ, ਝੰਡੀ ਵਾਲੀ ਕੁਸ਼ਤੀ ਵਾਲੇ ਵੀ ਤਿਆਰੀ ਕਰ ਲਓ ਜਰਾ।
ਸਾਡੇ ਬਾਈ ਸੱਬਾ ਸੱਬਾ ਇਟਲੀ, ਮੀਕਾ ਇਟਲੀ, ਬਹੁਤ ਬਹੁਤ ਧੰਨਵਾਦ। ਜੱਸਾ ਇਟਲੀ, ਅੰਬੀ ਕੰਦੋਲਾ ਔਰ ਸਮਰਦੀਪ ਜੀ, ਇਹਨਾਂ ਸਾਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਸੁਖਮਨ ਜੀ, ਹਰਮਨ ਜੀ ਔਰ ਪ੍ਰਦੀਪ ਜੀ, ਗੁਰਜੀਤ ਜੀ, ਸਾਰੇ ਵੀਰਾਂ ਦਾ ਧੰਨਵਾਦ ਹੈ, ਜਿਹੜੇ ਵੀਰਾਂ ਵੱਲੋਂ ਵੱਡੇ ਮਾਣ ਤੇ ਨਾਲ ਪਟਕੇ ਦੀ ਕੁਸ਼ਤੀ ਦਾ ਇੱਕ ਲੱਖ ਇਕਵੰਜਾ ਹਜ਼ਾਰ ਦਾ ਇਨਾਮ ਵੀ ਦਿੱਤਾ ਜਾ ਰਿਹਾ।
ਹਾਂਜੀ, ਉਧਰ ਤਲਵਿੰਦਰ ਸਿੰਘ ਜੀ ਸੰਘਾ ਕਾਲਾ ਸੰਘਿਆ ਵਾਲੇ ਇੰਗਲੈਂਡ ਬੈਠੇ ਅੱਜ ਕੰਦੋਲਾ ਕਲਾਂ ਦਾ ਲਾਈਵ ਛਿੰਝ ਮੇਲਾ ਤੱਕ ਰਿਹਾ ਸੀ। ਬਾਹਰ ਬੈਠੇ ਸਾਰੇ ਐਨ ਆਰ ਆਈ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਜੋ ਭਲਵਾਨਾਂ ਨੂੰ ਪਿਆਰ ਕਰਦੇ ਆ, ਦੰਗਲ ਕਮੇਟੀਆਂ ਦਾ ਸਤਿਕਾਰ ਕਰਦੇ ਆ। ਅੱਜ ਇੰਗਲੈਂਡ ਬੈਠੇ ਵੀ ਸਾਡੇ ਨੂਰਮਹਿਲ ਇਲਾਕੇ ਦਾ ਕੰਦੋਲੇ ਦਾ ਛਿੰਝ ਮੇਲਾ ਤੱਕ ਰਿਹਾ ਸੀ। ਤਲਵਿੰਦਰ ਸਿੰਘ ਜੀ ਸੰਘਾ ਕਾਲਾ ਸੰਘਿਆ ਵਾਲਿਆਂ ਦਾ।
ਹੈਲੋ, ਉੱਥੇ ਬਹੁਤ ਬਹੁਤ ਧੰਨਵਾਦ ਹੈ ਜੀ। ਅਗਲੇ ਸਾਲ ਇਕਵੰਜਾ ਹਜ਼ਾਰ ਦਾ ਪਟਕਾ ਆ ਗਿਆ, ਇਕਵੰਜਾ ਹਜ਼ਾਰ ਦਾ। ਤਾੜੀ ਮਾਰੋ ਜਰਾ ਖਿੱਚ ਕੇ ਕਲੇਰ ਸਾਹਿਬ। ਅਗਲੇ ਸਾਲ ਸਰਦਾਰ ਗਿਆਨ ਸਿੰਘ ਜੀ ਦਿਆਲ, ਇਹਨਾਂ ਦੇ ਪਰਿਵਾਰ ਵੱਲੋਂ ਇੱਥੇ ਇਸ ਵਾਰ ਵੀ ਪਟਕਾ, ਉੱਥੇ ਅਗਲੇ ਸਾਲ ਇਕਵੰਜਾ ਹਜ਼ਾਰ ਦਾ ਪਟਕਾ ਦਿੱਤਾ ਜਾਵੇਗਾ। ਇੱਕ ਪਟਕਾ ਹੋਰ ਨੋਟ ਕਰੋ,
ਹਾਂ, ਇਹ ਤਾਂ ਸਿਰਾ ਹੀ ਹੋ ਗਿਆ ਕੰਦੋਲਾ ਕਲਾਂ ਦਾ ਛਿੰਝ ਮੇਲਾ।
ਇੱਕ ਪਟਕਾ ਹੋਰ ਨੋਟ ਕਰੋ ਜੀ, ਗਿਆਰਾਂ ਹਜ਼ਾਰ ਦਾ ਤੋਲੀ ਭਲਵਾਨ ਵੱਲੋਂ ਅਗਲੇ ਸਾਲ ਗਿਆਰਾਂ ਹਜ਼ਾਰ ਦਾ ਪਟਕਾ ਦਿੱਤਾ ਜਾਵੇਗਾ। ਨੋਟ ਕਰ ਲਓ ਜੀ ਪੱਪੀ ਗਿੱਲ ਸਾਹਿਬ।
ਲਓ ਅਗਲੇ ਸਾਲ ਦਸ ਬਾਰਾਂ ਪਟਕੇ ਜਿਹੜੇ ਹੋ ਗਏ ਆ। ਸੋ ਕੁਸ਼ਤੀਆਂ ਦੋ ਚੋਟੀ ਦੀਆਂ ਚੱਲ ਰਹੀਆਂ ਕਿ ਮਾੜੇ ਕੰਮਾਂ ਦੇ ਵਿੱਚ ਪੈਰ ਨਹੀਂ ਰੱਖੀ ਦੇ, ਯਾਰ ਦਿਲਾਂ ਦੇ ਕਾਇਮ ਨੇ ਰੱਖੀ ਦੇ, ਫਿਰ ਇੰਜਣ ਬੰਨਣੇ ਪੈਂਦੇ ਜਦੋਂ ਗਰਾਰੀ ਅੜਦੀ ਐ। ਆ ਨੋਟ ਮੈਟਰ ਨਹੀਂ ਕਰਦੇ, ਅੱਜ ਮੈਟਰ ਯਾਰੀ ਕਰਦੀ ਹੈ। ਅੱਜ ਯਾਰਾਂ ਦੇ ਯਾਰ ਕੈਨੇਡਾ, ਅਮਰੀਕਾ, ਇਟਲੀ ਚੋਂ ਫੋਨ ਆ ਰਹੇ ਹੈ ਕਿ ਅਗਲੇ ਸਾਲ ਜਿੰਨੇ ਪੈਸੇ ਉਹ ਕਹੋਗੇ ਹੋਰ ਭੇਜ ਦਿਆਂਗੇ। ਦੋ ਹਜ਼ਾਰ ਪੱਚੀ ਚ ਪੰਜਾਬ ਦਾ ਸਿਰ ਕੱਢ ਛਿੰਝ ਮੇਲਾ ਕਹਿੰਦੇ।
ਦੋ ਹਜ਼ਾਰ ਪੱਚੀ ਵਿੱਚ ਇੱਕ ਪਟਕਾ ਹੋਰ ਆ ਗਿਆ ਬਈ, ਇੱਕ ਪਟਕਾ। ਹਾਂਜੀ ਹਾਂਜੀ ਲਿੰਬਰ ਭਲਵਾਨ ਜੀ ਦੱਸੋ ਜੀ। ਓਕੇ, ਇੱਕ ਪਟਕਾ ਹੋਰ ਆ ਗਿਆ ਜੀ। ਸਰਦਾਰ ਲਿੰਬਰ ਸਿੰਘ ਜੀ ਫੱਤੂ ਕੇ ਪਰਿਵਾਰ ਕੈਨੇਡਾ ਵਾਲੇ, ਸਾਡੇ ਬਿੱਲਾ ਭਾਜੀ ਏਐਸਆਈ ਸਾਹਿਬ, ਉਹਨਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਅਗਲੇ ਸਾਲ ਗਿਆਰਾਂ ਹਜ਼ਾਰ ਦਾ ਇੱਕ ਪਟਕਾ ਦਿੱਤਾ ਜਾਊਗਾ। ਤਕਰੀਬਨ ਅੱਠ ਹੋ ਗਏ, ਤਕਰੀਬਨ ਅੱਠ ਹੋ ਗਏ, ਇੱਕ ਅੱਧਾ ਹੋਰ ਵੀ ਆ ਸਕਦਾ। ਹੋਰ ਵੀ ਅਗਰ ਕਿਸੇ ਦੇ ਮਨ 'ਚ ਕੋਈ ਹੈ ਵੀ ਮੈਂ ਸੇਵਾ ਕਰਨੀ ਆ।
ਹਾਂ ਮੱਖਣ ਜੀ, ਇਹ ਦੁਆਬੇ ਦੀ ਧਰਤੀ ਆ, ਐਨ ਆਰ ਆਈ ਵੀਰਾਂ ਦੇ ਪਿੰਡ ਆ, ਇੱਥੇ ਤਾਂ ਪਟਕੇ ਜਿੰਨੇ ਕਹੋ ਓਨੇ ਦੇ ਦਿਆਂਗੇ। ਮੱਲ ਚੋਟੀ ਦੇ ਸਾਡੇ ਛਿੰਝ ਮੇਲੇ 'ਚ ਪੁੱਜ ਰਹੇ ਆ। ਦੋ ਕੁਸ਼ਤੀਆਂ ਚੋਟੀ ਦੀਆਂ ਚੱਲ ਰਹੀਆਂ, ਮੱਲ ਸਿਗਰ ਦਾ ਮਾਰੋ ਦਾ ਪੇਚ ਇੱਕ ਪਾਸੇ ਚੁੰਮਾ ਤੇ ਸੋਨੂੰ ਸਰਸਾ ਖਾੜਾ ਤੇ ਲੇਤਾ।
ਇੱਕ ਸਰਦਾਰ ਸਰਤੇਜ ਸਿੰਘ ਜੀ ਗਰੇਵਾਲ, ਪੱਪੀ ਗਰੇਵਾਲ, ਉਹਨਾਂ ਦੇ ਪਰਿਵਾਰ ਵੱਲੋਂ, ਗਰੇਵਾਲ ਫੈਮਿਲੀ ਵੱਲੋਂ ਅਗਲੇ ਸਾਲ ਇੱਕੀ ਹਜ਼ਾਰ ਦਾ ਪਟਕਾ ਦਿੱਤਾ ਜਾਊਗਾ। ਤਾੜੀ ਮਾਰ ਦਿਓ, ਪਟਕੇ ਹੋ ਗਏ ਨੌ। ਆ ਮੈਂ ਦੇਖਿਆ ਉਹਨਾਂ ਦੇਖਿਆ ਟੋਲੀ ਮੇਰਾ ਵੀਰ ਇੱਕ ਮਿੰਟ ਵੀ ਪਟਕੇ ਵਾਹਵਾ ਆ ਗਏ, ਹੁਣ ਸਾਡੀ ਜ਼ਿੰਮੇਵਾਰੀ ਅੱਗੇ ਨਾਲੋਂ ਜ਼ਿਆਦਾ ਵੱਡੀ ਹੋ ਗਈ। ਇਹਦਾ ਮਤਲਬ ਅਸੀਂ ਵੱਡੇ ਵੱਡੇ ਮੱਲ ਤੇ ਵਧੀਆ ਮੱਲ ਘੱਟੋ ਘੱਟ ਜਿਨ੍ਹਾਂ ਨੂੰ ਵੇਖ ਕੇ ਮਨ ਖੁਸ਼ ਹੋਵੇ। ਸਰਦਾਰ ਬੋਧ ਸਿੰਘ ਜੀ ਧੁਲੇਤਾ ਸਾਹਿਬ ਕਹਿੰਦੇ ਹੁੰਦੇ ਆ ਕਿ ਕੁਸ਼ਤੀ ਦੇਖਣ ਜਿਹੜੇ ਲੋਕ ਆਉਂਦੇ ਆ ਲੱਖਾਂ, ਉਹਨਾਂ ਨੂੰ ਮਜ਼ਾ ਆਉਣਾ ਚਾਹੀਦਾ, ਸਵਾਦ ਆਉਣਾ ਚਾਹੀਦਾ। ਲਿੰਬਰ ਸਿੰਘ ਜੀ ਬਲਵਾਨ ਸਾਹਿਬ ਦੋ ਬੋਲ ਤੁਹਾਡੇ ਨਾਲ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛਿੰਝ ਸਾਲਾਨਾ ਮੇਲਾ ਜਿਹੜਾ ਹੋ ਰਿਹਾ ਕੰਦੋਲਾ ਕਲਾਂ ਵਿੱਚ, ਇਹਦੀਆਂ ਸਾਰਿਆਂ ਨੂੰ ਤੁਹਾਨੂੰ ਲੱਖ ਲੱਖ ਮੁਬਾਰਕਾਂ। ਮੈਂ ਇੱਕ ਵਿਸ਼ੇਸ਼ ਧੰਨਵਾਦ ਕਰਦਾ ਪਿੰਡ ਵਾਲਿਆਂ ਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਕੀਤਾ। ਇੱਕ ਨਵੀਂ ਮਤਲਬ ਇਹਨਾਂ ਨੇ ਰੀਤ ਤੋਰੀ ਆ, ਜਿਹੜੇ ਪਟਕੇ ਤੋਂ ਲੈ ਕੇ ਥੱਲੇ ਜਿੰਨੇ ਪਟਕੇ ਹੋਏ ਆ, ਸਾਰੇ ਮੁੰਡਿਆਂ ਦੀਆਂ ਕੁਸ਼ਤੀਆਂ ਹੋ ਰਹੀਆਂ। ਕੋਈ ਵੀ ਪੁਰਾਣਾ ਪਹਿਲਵਾਨ ਇਹਨਾਂ ਨੇ ਘਲਾਇਆ ਨਹੀਂ, ਇਹਨਾਂ ਨੇ ਰਿਕਾਰਡ ਤੋੜਤਾ। ਜੇ ਤੁਹਾਨੂੰ ਕੁਸ਼ਤੀਆਂ ਚੰਗੀਆਂ ਲੱਗੀਆਂ,
ਹਾਂ, ਤਾੜੀਆਂ ਮਾਰੋ ਜ਼ੋਰਦਾਰ ਇੱਕ ਵਾਰੀ ਖਿੱਚ ਕੇ ਜਰਾ ਕਮੇਟੀ ਦੇ ਨਾਲ।
ਕੰਗ ਸਾਹਿਬ, ਕੰਗ ਸਾਹਿਬ, ਕੰਗ ਸਾਹਿਬ, ਮੈਂ ਕਿਹੜਾ ਬੁਲਾਰਾ ਕੋਈ, ਮੈਂ ਤਾਂ ਦਸ ਸਕਿੰਟ ਤੁਹਾਡੇ ਕੋਲ ਲੈਣਾ, ਬੁਲਾਰਾ ਤਾਂ ਮੈਂ ਹੈ ਨਹੀਂ, ਮੈਂ ਤਾਂ ਕਰ ਲੈਂਦੇ ਮਾੜੀ ਜਿਹੀ ਗੱਲ। ਤੇ ਜੇ ਤੁਹਾਨੂੰ ਇਹਨਾਂ ਦੀਆਂ ਕੁਸ਼ਤੀਆਂ ਚੰਗੀਆਂ ਲੱਗੀਆਂ, ਇਹਨਾਂ ਦਾ ਪ੍ਰਬੰਧ ਚੰਗਾ ਲੱਗਾ, ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਇੱਕ ਖਿੱਚ ਕੇ ਤਾੜੀ ਮਾਰੋ ਮੇਰੇ ਵੀਰ ਸਾਰੇ। ਤੇ ਇੱਕ ਮੈਂ ਹੋਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂ ਵੀ ਜਿਹੜਾ ਜੌਂਟੀ ਇਹਨਾਂ ਨੇ ਬੁਲਾਇਆ ਇੱਥੇ ਦਿੱਲੀ ਵਾਲਾ ਪਹਿਲਵਾਨ, ਇਹਦਾ ਵਜਨ ਜ਼ਰੂਰ ਛੋਟਾ, ਪਰ ਇਹ ਏਸ਼ੀਆ ਦਾ ਗੋਲਡ ਮੈਡਲਿਸਟ ਪਹਿਲਵਾਨ ਆ। ਰਾਜੂ ਇਸ ਵੇਲੇ ਸਿਰੇ ਦਾ ਪਹਿਲਵਾਨ ਆ, ਸਿਰੇ ਦੀਆਂ ਕੁਸ਼ਤੀਆਂ ਇਹਨਾਂ ਨੇ ਕਰਾਤੀਆਂ। ਸਾਡੇ ਪਹਿਲਵਾਨਾਂ ਵੱਲੋਂ ਇਹਨਾਂ ਦਾ ਧੰਨਵਾਦ ਆ, ਜਿਨ੍ਹਾਂ ਨੇ ਬੜੀ ਵੱਡੀ ਸੋਚ ਰੱਖੀ ਆ, ਬਿਨਾਂ ਸਿਫਾਰਸ਼ ਤੋਂ, ਬਿਨਾਂ ਸਾਰੇ ਕਾਸ਼ ਤੋਂ, ਥੱਲੇ ਗਿਆਰਾਂ ਹਜ਼ਾਰ ਤੋਂ ਲੈ ਕੇ ਪਟਕੇ ਤੱਕ ਇੱਕ ਤੋਂ ਇੱਕ ਕੁਸ਼ਤੀ ਜਿਹੜੀ ਵਧੀਆ ਕਰਾਈ ਆ। ਸਾਡੇ ਪਹਿਲਵਾਨਾਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਨਾਲੇ ਹੀ ਲੈਂਬਰ ਜੀ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ, ਇਹਨਾਂ ਭਲਵਾਨਾਂ ਨੇ ਇਹ ਵੀ ਨਹੀਂ ਪੁੱਛਿਆ ਕਿ ਸਾਡੀ ਕੁਸ਼ਤੀ ਕਿਹਦੇ ਨਾਲ ਹੈ।
ਬਿਲਕੁਲ
ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦ ਝੰਡੀ ਤੇ ਘੁਲਣਾ ਫਿਰ ਪੁੱਛਣ ਦੀ ਲੋੜ ਹੀ ਨਹੀਂ ਕਿ ਕਿਹਦੇ ਨਾਲ ਕੁਸ਼ਤੀ ਹੈ। ਅੱਜ ਸਿਰਾ ਹੋਇਆ ਕੰਦੋਲਾ ਕਲਾਂ ਦੀ ਧਰਤੀ ਤੇ। ਐਦਾਂ Chumma Shahkot ਤੇ ਨਾਲ ਕਹਿੰਦੇ ਸੋਨੂ ਸਰਸਾ। ਆ ਕੌਣ ਹੈ? ਆ ਪਲਮਿੰਦਰ ਪੱਟੀ ਵਾਲਾ ਉੱਪਰਲੇ ਪਾਸੇ, ਆ ਲੱਕੀ ਕਹਿੰਦੇ ਹੇਠਲੇ ਪਾਸੇ ਆ ਕਿ ਅਸੀਂ ਕੰਡਾ ਕੱਢਣ ਨੂੰ ਫਿਰਦੇ ਆ, ਤੁਸੀਂ ਫਿਰਦੇ ਰਾਜੀਨਾਮਿਆਂ ਨੂੰ।
ਹੈਲੋ, ਰੁਕੋ ਵੀ। ਉਹ ਰਹਿ ਹੈਲੋ, ਇੱਕ ਮਿੰਟ, ਉਹ ਰੈਫਰੀ ਕਿਸ ਕੰਮ ਨੂੰ ਯਾਰ? ਤੇ ਰੈਫਰੀ ਕਿਸ ਕੰਮ ਨੂੰ ਆ? ਨਹੀਂ, ਜੇ ਤੁਸੀਂ ਘੋਲਣਾ ਵੇ ਬਾਹਰ ਜਾ ਕੇ ਘੋਲ ਲਓ, ਉਧਰ ਖੱਤੇ ਖੱਤਿਆਂ ਚੱਲ ਜਾਓ। ਜਦ ਉਹਦੀ ਕੋਈ ਮੰਨਦਾ ਹੀ ਨਹੀਂ, ਐਡੇ ਵੱਡੇ ਮੰਨ ਲਿਆ। ਵਿਸਲ ਕੀ ਹੁੰਦੀ ਹੈ?
ਹਾਂ, ਰੈਫਰੀ ਦਾ ਡਿਸੀਜਨ, ਫੈਸਲਾ ਜਿਹੜਾ ਮੇਰੇ ਵੀਰ ਆਪਾਂ ਲਾਜ਼ਮੀ ਮੰਨਣਾ।
ਵਿੱਚ ਜਾ ਕੇ ਚਲੋ ਜੀ।
ਬਾਹਰ ਦਰਸ਼ਕ ਵੀਰ ਆ, ਬੈਰੀਕੇਡ ਲੱਗਿਆ, ਕਿਸੇ ਮੱਲ ਦੇ ਕੋਈ ਸੱਟ ਚੋਟ ਨਾ ਲੱਗ ਜਾਏ।
ਮੈਂ ਕਿਹਾ ਕਹਿੰਦਾ ਬੈਰੀਕੇਡ ਤੇ ਚੜ ਕੇ ਢਾਉਣਾ ਹੁਣ ਦੱਸੋ।
ਹਾਂ, ਅੰਦਰ ਅੰਦਰ ਫੈਸਲੇ ਅੰਦਰ ਹੋਣੇ ਆ।
ਅੰਦਰ ਆਓ, ਖਾੜਾ ਐਡਾ ਖਾੜਾ, ਇਹਦੇ ਵਿੱਚ ਆ ਘੋਲੋ, ਖਾੜੇ 'ਚ ਘੋਲੋ ਬਾਈ।
ਲੋ ਆ ਕੌਣ ਆ?
ਉਹ ਬੱਲੇ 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 ਬੱਲੇ,
ਆ ਪਰਮਿੰਦਰ ਆ ਕਹਿੰਦੇ ਪੱਟੀ ਵਾਲਾ। ਇਹ ਇਹ ਵੀ ਸਿਰੇ ਦਾ ਬੇਰ ਤੋੜਦਾ।
ਚੋਟੀ ਦਾ ਮੱਲ ਆ ਬਈ, ਚੋਟੀ ਦਾ ਮੱਲ।
ਸ਼ੇਰਪੁਰੀ ਜੀ, ਪੂਰਾ ਹਿਮਾਚਲ ਇਸ ਗੱਭਰੂ ਨੂੰ ਪੂਰਾ ਪਿਆਰ ਕਰਦਾ।
ਛੇ ਮਿੰਟ ਬਾਕੀ ਹੈ, ਛੇ ਮਿੰਟ ਬਾਕੀ ਹੈ, ਠੀਕ ਹੈ।
ਹਾਂ, ਛੇ ਮਿੰਟ ਬਾਕੀ ਆ ਜੇ ਪਰਮਿੰਦਰ ਤੁਹਾਡੀ ਕੁਸ਼ਤੀ ਦਾ। ਹੇਠਲੇ ਪਾਸੇ ਲੱਕੀ ਕੁਹਾਲੀ ਵਾਲਾ, ਇਹ ਵੀ ਕੁਸ਼ਤੀ ਦੋਨਾਂ ਮੱਲਾਂ ਵਿਚਕਾਰ ਇਸ ਸਮੇਂ ਚੋਟੀ ਦੀ ਚੱਲ ਰਹੀ ਹੈ ਕਿ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਕੁਸ਼ਤੀ ਦੇ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਆਮ ਮੈਲੀ ਵਾਲਿਆ ਹੁੰਦੇ, ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ, ਭੇਡੂਆਂ ਦੀਆਂ ਤਾਂ ਯਾਰੋ ਟੱਕਰਾਂ ਹੀ ਹੁੰਦੀਆਂ ਆ। ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ, ਕਿ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ।
ਸਿਰਾ ਕਰਾ ਛੱਡਿਆ ਵੀ ਬਹੁਤ ਹੀ। ਦੋਵੇਂ ਜਿਹੜੀਆਂ ਕੁਸ਼ਤੀਆਂ ਇਸ ਟਾਈਮ ਚੋਟੀ ਦੀਆਂ ਕੁਸ਼ਤੀਆਂ। ਇਸ ਤੋਂ ਬਾਅਦ ਸਿਰਫ ਇੱਕ ਪਟਕੇ ਦੀ ਕੁਸ਼ਤੀ ਬਾਕੀ ਰਹਿ ਗਈ ਹੈ, ਜਿਹੜੀ ਇੱਕ ਨੰਬਰ ਦੀ ਝੰਡੀ ਇੱਕ ਲੱਖ ਇਕਵੰਜਾ ਹਜ਼ਾਰ ਦੀ ਕੁਸ਼ਤੀ ਇਸ ਤੋਂ ਬਾਅਦ ਆਪਾਂ ਸ਼ੁਰੂ ਕਰਾਉਣੀ ਹੈ।
ਲਓ ਜੀ ਦਾਤੇ,
ਜਦੋਂ ਇਹਨਾਂ ਵਿੱਚੋਂ ਭਾਵੇਂ ਇੱਕ ਰਿਜ਼ਲਟ ਆਵੇ ਤੇ ਆਪਾਂ ਨਾਲ ਹੀ ਦੋਵੇਂ ਮੱਲਾਂ ਨੂੰ, ਝੰਡੀ ਵਾਲੇ ਮੱਲਾਂ ਨੂੰ ਆਪਾਂ ਮੈਦਾਨ ਦੇ ਵਿੱਚ ਬੁਲਾ ਲੈਣਾ। ਵੇਖਦੇ ਹਾਂ ਕਿ ਇਹ ਦੋ ਜਿਹੜੀਆਂ ਕੁਸ਼ਤੀਆਂ ਚੋਟੀ ਦੇ ਪਹਿਲਵਾਨਾਂ ਦੀਆਂ, ਇਹਨਾਂ ਦੇ ਵਿੱਚ ਕਦੋਂ ਰਿਜ਼ਲਟ ਆਉਂਦਾ ਹੈ। ਸੋ ਹੁਣ ਤੱਕ ਲੇਂਬਰ ਪਹਿਲਵਾਨ ਜੀ ਨੇ ਵੀ ਤਾਰੀਫ ਕੀਤੀ ਹੈ ਨਵੇਂ ਮੁੰਡਿਆਂ ਨੂੰ। ਰਾਜੂ ਮੇਰਾ ਵੀਰ ਕਮਟਾਲੇ ਵਾਲਾ ਖੜਾ ਹੈ। ਨਵੇਂ ਮੁੰਡਿਆਂ ਨੂੰ ਕਹਿੰਦੇ ਮੌਕਾ ਮਿਲਣਾ ਚਾਹੀਦਾ। ਜਿਹੜੇ ਰਵਾਇਤੀ ਪਹਿਲਵਾਨ ਕਾਫੀ ਦੇਰ ਤੋਂ ਘੁਲਦੇ, ਉਹਨਾਂ ਦੀਆਂ ਤੁਸੀਂ ਲੱਖਾਂ ਕੁਸ਼ਤੀਆਂ ਵੇਖ ਲਈਆਂ। ਹੁਣ ਇੱਕ ਮੌਕਾ ਜਿਹੜੇ ਉਸ ਤੋਂ ਬਾਅਦ ਅਗਲੇ ਨੰਬਰ ਤੇ ਬਾ ਵੀ ਬਾ, ਬੱਲੇ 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 ਬੱਲੇ।
ਉਹ ਬੱਲੇ ਬੱਲੇ ਬੱਲੇ, ਕਿ ਹੋ ਗਈ ਬੱਲੇ ਬੱਲੇ, ਕਦੀ ਉੱਪਰ ਕਦੀ ਥੱਲੇ। ਬਈ ਜੇ ਕੁਸ਼ਤੀ ਵਧੀਆ ਲੱਗੀ, ਪ੍ਰਬੰਧ ਵਧੀਆ ਲੱਗਾ, ਇੱਕ ਵਾਰੀ ਲੱਖਾਂ ਦਾਦਿਆਂ ਦੇ ਨਾਂ ਤੇ ਤਾੜੀ ਮਾਰਿਓ ਜਰਾ ਜ਼ੋਰਦਾਰ।
ਉਹ ਕਾਦੀਆਂ ਕੁਸ਼ਤੀਆਂ ਬਈ ਜਿਹਦੇ ਵਿੱਚ ਪਹਿਲਾਂ ਹੀ ਪਤਾ ਹੋਵੇ ਵੀ ਫਲਾਨੇ ਨੇ ਢਾਉਣਾ। ਕੁਸ਼ਤੀ ਉਹ ਵਧੀਆ ਹੁੰਦੀ ਹੈ ਜਿਹਦੇ ਵਿੱਚ ਪਤਾ ਹੀ ਨਹੀਂ ਲੱਗਾ ਕਿਹਨੇ ਢਹਿਣਾ ਤੇ ਕਿਹਨੇ ਢਾਉਣਾ। ਆਮ ਤੌਰ ਤੇ ਕੁਝ ਇਦਾਂ ਦੇ ਵੀ ਦੰਗਲ ਹੋਏ ਜਿਹਦੇ ਵਿੱਚ ਪਹਿਲਾਂ ਹੀ ਸਾਡੇ ਉਸਤਾਦਾਂ ਨੇ ਦੱਸਤਾ ਮੇਰੇ ਤੋਂ ਲੈ ਕੇ ਲੈ ਲਓ ਵੀ ਫਲਾਨੇ ਨੇ ਢਾਉਣਾ ਤੇ ਫਲਾਨੇ ਨੇ ਢਹਿਣਾ, ਤੇ ਹੋਇਆ ਵੀ ਇਦਾਂ ਹੀ।
ਹੋਇਆ ਵੀ ਇਦਾਂ। ਸੋ ਮੈਂ ਇਹ ਜ਼ਰੂਰ ਗੁਜ਼ਾਰਿਸ਼ ਕਰਦਾ ਸਾਰੀਆਂ ਦੰਗਲ ਕਮੇਟੀਆਂ ਨੂੰ ਵੀ ਪਹਿਲਾਂ ਕੋਈ ਕਿਆਸ ਨਾ ਕਰ ਸਕੇ ਕੌਣ ਜਿੱਤੂਗਾ, ਕੌਣ ਹਾਰੂਗਾ। ਕੁਸ਼ਤੀਆਂ ਦੇ ਇਦਾਂ ਦੇ ਗਹਿ ਗੱਚ ਕਾਂਟਾ ਮੁਕਾਬਲੇ ਹੋਣੇ ਚਾਹੀਦੇ ਆ। ਕੁਸ਼ਤੀ ਆਰ ਪਾਰ ਦੀ ਤੇ ਕੁਸ਼ਤੀ ਕਾਂਟਾ ਹੋਣੀ ਚਾਹੀਦੀ ਹੈ ਜੀ।
ਲਓ ਜੀ, ਉਧਰਲੇ ਪਾਸੇ ਸਿਰਾ ਕਰਾ ਰਿਹਾ Chumma Shahkot, ਉੱਪਰਲੇ ਪਾਸੇ ਹੈ ਫੜਿਆ ਝਾਂਜਰਾਂ ਵਾਲਾ ਗਿੱਟਾ ਕਿ ਤੇਰੇ ਗੁੱਟ ਨੂੰ ਕੜਾ ਸਰਦਾਰ ਨਹੀਂ ਹੈ, ਅੱਜ ਡੈਮੜ ਦੀ ਝਾਂਜਰ ਪਾਵਾਂਗੇ, ਅੱਜ ਤਾਂ ਵਾਕਈ ਬੱਲੇ ਬੱਲੇ ਕਰਾਵਾਂਗੇ। ਹੇਠਲੇ ਪਾਸੇ ਆ ਸੋਨੂ ਸਰਸਾ ਖਾੜਾ ਧੁਲੇਤਾ, ਉੱਪਰਲੇ ਪਾਸੇ Chumma Shahkot, ਅੱਜ ਤਾਂ ਪਰਮਿੰਦਰ ਸਿਰਾ ਕਰਾ ਰਿਹਾ ਆ ਲੱਕੀ ਕੋਹਾਲੀ ਦੇ ਨਾਲ। ਆ ਵੀ ਕੁਸ਼ਤੀ ਸਿਰੇ ਦੀ ਚੱਲ ਰਹੀ ਹੈ। ਆ ਮੱਲ ਸਾਰੇ ਹੀ ਚੋਟੀ ਦੇ, ਜ਼ੋਰ ਜਵਾਨੀ ਦੇ ਮੁਕਾਬਲੇ ਹੋ ਰਹੇ ਹੈ ਕਿ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਸੱਪਾਂ ਦੀਆਂ ਸਿਰੀਆਂ ਤੇ ਨਹੀਂ ਪੈਰ ਧਰੀਦਾ, ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ, ਸਾਡੇ ਬਾਰੇ ਰੱਖੀ ਨਾ ਤੂੰ ਦਿਲ 'ਚ ਭੁਲੇਖਾ, ਆ ਰੋਲ ਦਿੱਤੇ ਅਸੀਂ ਕਹਿੰਦੇ ਅੱਜ ਖਰੇ ਤੋਂ ਖਰੇ, ਅੱਜ ਤਾਂ ਖਰੇ ਤੋਂ ਖਰੀ ਕੁਸ਼ਤੀ ਹੋ ਗਈ ਹੈ।
ਵਾਹ ਜੀ ਵਾਹ, ਅੱਜ ਖਰੇ ਤੋਂ ਖਰੇ ਮੱਲ ਆਏ ਹੈ ਤੇ ਇੱਧਰ ਸਪਾਂਸਰ ਵੀ ਕੁਸ਼ਤੀ ਨੂੰ ਪਿਆਰ ਕਰਨ ਕਰਨ ਵਾਲੇ ਦਰਸ਼ਕ ਵੀ ਜਿਹੜੇ ਪਰੇ ਤੋਂ ਪਰੇ ਆਏ ਹੋਏ ਆ।
ਹਾਂ, ਅੱਜ ਮੱਖਣ ਜੀ ਅਗਲੇ ਸਾਲ ਸਰਦਾਰ ਗਿਆਨ ਸਿੰਘ ਜੀ ਅਮਰੀਕਾ ਵਾਲਿਆਂ ਨੇ ਐਸ ਵਾਰੀ ਵੀ ਇਕਵੰਜਾ ਹਜ਼ਾਰ ਤੇ ਅਗਲੇ ਸਾਲ ਕਹਿੰਦੇ ਇਕਵੰਜਾ ਫੇਰ ਦੇ ਦਿਆਂਗੇ। ਇਹ ਦਾਦੇ ਦੀ ਮਾਣ, ਇਹ ਦਾਦੇ ਦੀ ਰਹਿਮਤ ਹੈ ਸਾਡੇ ਐਨ ਆਰ I ਵੀਰਾਂ ਤੇ।
ਉੱਥੇ ਧੰਨਵਾਦ ਕਰਦੇ ਹਾਂ ਜੀ ਸਵਰਗੀ ਸ਼੍ਰੀ ਸ਼ੇਖ ਕੁਮਾਰ ਜੀ ਦਾ ਪਰਿਵਾਰ, ਉਹਨਾਂ ਦੇ ਪਰਿਵਾਰ ਦੇ ਵੱਲੋਂ ਅਗਲੇ ਸਾਲ ਨੋਨੀ ਪੰਡਤ ਜੀ ਦੱਸ ਕੇ ਗਏ ਆ ਕਿ ਅਗਲੇ ਸਾਲ ਜਿਹੜਾ ਫੋਰ ਟਰੈਕਟਰ ਦਿੱਤਾ ਜਾਵੇਗਾ। ਉੱਥੇ bullet motorcycle Jassa Italy, Mika Italy, Baljit Ambi Kandola ਔਰ ਸੱਬਾ ਇਟਲੀ, ਇਹਨਾਂ ਵੀਰਾਂ ਵੱਲੋਂ, ਦੋਲੀ ਕੇ ਦਾ ਪਰਿਵਾਰ, ਇਹਨਾਂ ਵੀਰਾਂ ਵੱਲੋਂ ਅਗਲੇ ਸਾਲ ਬੁਲਟ ਮੋਟਰਸਾਈਕਲ ਹੋਵੇਗਾ।
ਓਏ ਹੋਏ,
ਤੇ ਇਸ ਤੋਂ ਇਲਾਵਾ ਨੌ ਦਸ ਹੋਰ ਪ੍ਰਾਈਜ਼ ਜਿਹੜੇ ਮੈਂ ਲਿਖੇ ਹੋਏ ਆ ਉਹ ਅਗਲੇ ਸਾਲ।
ਇੱਕ ਵੈਸੇ ਗਰਮੀ, ਇੱਕ ਭਲਵਾਨਾਂ ਨੇ ਵਾਕਈ ਅੱਜ ਗਰਮੀ ਲਿਆਤੀ ਹੈ। ਅੱਜ ਤਾਂ ਪਟਾਕੇ ਚਲਾਤੇ ਹੈ। ਉਹ ਪਰਲੇ ਪਾਸੇ ਜੁੰਮਾ ਵੀ ਉੱਪਰਲੇ ਪਾਸੇ ਹੈ। ਆ ਦੋ ਮਿੰਟ ਦਾ ਸਮਾਂ ਪਰਮਿੰਦਰ, ਦੋ ਮਿੰਟ ਦਾ ਸਮਾਂ ਲੱਕੀ ਕੋਹਾਲੀ, ਤੁਹਾਡੀ ਕੁਸ਼ਤੀ ਦਾ ਦੋ ਮਿੰਟ ਦਾ ਸਮਾਂ।
ਉੱਥੇ ਪੰਡਤ ਜੀ ਬਾਲ ਕ੍ਰਿਸ਼ਨ ਜੀ ਦਾ ਪਰਿਵਾਰ, ਸਾਡੇ ਵੀਰਾਂ ਵੱਲੋਂ, ਪੰਡਤ ਜੀ ਵੱਲੋਂ ਬਹੁਤ ਸਾਰਾ ਮਾਣ ਬੋਲਾਂ ਤੋਂ ਖੁਸ਼ ਹੋ ਕੇ ਭੇਜਿਆ, ਤਹਿ ਦਿਲ ਤੋਂ ਧੰਨਵਾਦ। ਲਓ ਜੀ, ਦੋਵੇਂ ਕੁਸ਼ਤੀਆਂ ਇਸ ਟਾਈਮ ਆਰ ਪਾਰ ਲੈਣੀਆਂ, ਕੁਸ਼ਤੀਆਂ ਆਰ ਪਾਰ, ਕਿਉਂਕਿ ਕੁਸ਼ਤੀ ਆਰ ਪਾਰ ਦੀ, ਕੁਸ਼ਤੀ ਟੈਟਵਾਈ ਦੀ, ਕੁਸ਼ਤੀ ਜਿੱਤ ਹਾਰ ਦੀ।
ਹਾਂ ਹਾਂ, ਫੈਸਲੇ ਬੜੇ ਗੱਡਵੇਂ ਆ ਸਾਡੀ ਦੰਗਲ ਕਮੇਟੀ ਦੇ ਕਿ ਕੋਈ ਕੁਸ਼ਤੀ ਵੱਡੀ ਬਰਾਬਰ ਨਹੀਂ ਛਡਾਈ ਜਾਣੀ। ਗਿਆਰਾਂ ਹਜ਼ਾਰ ਤੋਂ ਲੈ ਕੇ ਸਾਰੀਆਂ ਕੁਸ਼ਤੀਆਂ ਦੇ ਫੈਸਲੇ ਹੋਏ। ਸਨੀ ਰਮੇਵਾਲ ਨੇ ਵੀ ਦਾਅ ਪੇਚ ਮਾਰ ਕੇ।
ਉਧਰ ਪੰਜਾਬੀ ਮੁੰਡਾ ਚਾਦਰੇ ਵਾਲੇ ਸਰਪੰਚ ਪੇਜੀ ਕੰਦੋਲਾ, ਉਹਨਾਂ ਵੱਲੋਂ ਇੱਕ ਮਿੰਟ ਜੀ, ਪਵਨ ਯੂਕੇ ਤੇ ਜੋਨੀ ਯੂਕੇ ਅਗਲੇ ਸਾਲ ਇਹਨਾਂ ਵੱਲੋਂ ਗਿਆਰਾਂ ਹਜ਼ਾਰ ਦਾ ਇੱਕ ਪਟਕਾ ਹੋਰ ਦਿੱਤਾ ਜਾਵੇਗਾ, ਗਿਆਰਾਂ ਹਜ਼ਾਰ ਦੀ ਇੱਕ ਝੰਡੀ ਹੋਰ ਹੋਵੇਗੀ ਜੀ। ਨਾਲ ਲਿਖਾ ਜਾਵੇ ਜੱਸੀ ਬਾਅਦ ਚ ਮੇਰੇ ਕੋਲੋਂ।
ਲਓ ਜੀ, ਆ ਦੋ ਕੁਸ਼ਤੀਆਂ ਤੋਂ ਬਾਅਦ ਝੰਡੀ ਦੀ ਕੁਸ਼ਤੀ ਦੇ ਦੋਨੋਂ ਪਹਿਲਵਾਨ ਤਿਆਰ ਹੈ, ਰਾਜੂ ਰਈਏਵਾਲ ਤੇ ਜੌਂਟੀ ਅਖਾੜਾ ਤਲੇਤਾ। ਇਹ ਵੀ ਸਿਰੇ ਦੀ ਕੁਸ਼ਤੀ ਹੋਣੀ ਆ। ਮੱਲ ਦੋਨੋਂ ਹੀ ਬੜੇ ਟੈਕਨੀਕ ਵਾਲੇ ਮੱਲ ਆ, ਮਿੰਟਾਂ ਸਕਿੰਟਾਂ ਦੇ ਵਿੱਚ ਕੋਈ ਵੀ ਮੱਲ ਫੈਸਲਾ ਕਰਦਾ ਹੈ, ਇਹ ਤਾਂ ਉਸ ਮਾਲਕ ਦੇ ਹੱਥ ਵਾਲੀ ਗੱਲ ਹੈ ਕਿ ਚੁੰਗ ਬੂਰੀਆਂ ਜਿਨ੍ਹਾਂ ਨੇ ਡੰਡ ਕੱਢੇ ਉਹ ਨਿਤਰੇ ਅੱਜ ਮੈਦਾਨ ਅੰਦਰ। ਜਿੱਤ ਹਾਰ ਪ੍ਰਮਾਤਮਾ ਦੇ ਹੱਥ ਹੁੰਦੀ, ਹੋਣਾ ਚਾਹੀਦਾ ਹੌਸਲਾ ਇਨਸਾਨ ਅੰਦਰ, ਹੌਸਲਾ ਅੰਦਰ। ਚੁੰਮਾ ਜੀ ਅੰਦਰ ਅੰਦਰ ਅੰਦਰ, ਵਿਸਲ ਵੱਜ ਗਈ ਹੈ, ਹੁਣ ਛੱਡ ਦਿਓ, ਅੰਦਰ ਲੈ ਆਓ। ਤੇ ਨਾਲ ਹੀ ਹਾਂ ਪੁਆਇੰਟ ਤੇ ਕਰਾਓ ਜੀ ਕੁਸ਼ਤੀ। ਹੁਣ ਤਿੰਨ ਮਿੰਟ ਦਾ ਸਮਾਂ ਲਾਓ ਪੁਆਇੰਟ ਤੇ, ਤਿੰਨ ਮਿੰਟ ਦੇ ਸਮੇਂ 'ਚ ਜਿਹੜਾ ਮੱਲ ਪੁਆਇੰਟ ਬਣਾ ਲੇਗਾ, ਮੱਲ ਦੇ ਗੋਡੇ ਲਵਾ ਕੇ ਲੱਕ ਤੇ ਆ ਜਾਏਗਾ, ਲੰਗੋਟਾ ਨਹੀਂ ਫੜਿਆ ਜਾਏਗਾ। ਅਗਰ ਮੱਲ ਖਾੜੇ ਦੇ ਵਿੱਚੋਂ ਬਾਹਰ ਭੱਜ ਕੇ ਨਿਕਲ ਜਾਂਦਾ ਤਾਂ ਵੀ ਪੁਆਇੰਟ ਉਹਦੇ ਅੰਗੇਜ਼ ਦਿੱਤਾ ਜਾਣਾ ਹੈ। ਇਹ ਗੱਦੇ ਵਾਲੇ ਰੂਲ ਆ, ਦੁਨੀਆ ਦੀ ਕੋਈ ਖੇਡ ਨਹੀਂ ਜਿਹਦੇ ਵਿੱਚ ਕੋਈ ਫੈਸਲਾ ਨਾ ਹੋਵੇ, ਬਰਾਬਰ ਹੋ ਜਾਏ ਕੰਮ। ਪਰ ਭਲਵਾਨੀ 'ਚ ਵੀ ਹੁਣ ਫੈਸਲੇ ਹੋਣ ਲੱਗ ਪਏ ਆ। ਹਾਂਜੀ,
ਵਾਹ ਜੀ ਵਾਹ,
ਟਾਈਮ ਹੋ ਗਿਆ ਜੀ, ਹੁਣ ਪੁਆਇੰਟ ਪੰਜ ਮਿੰਟ ਪੁਆਇੰਟ ਤੇ ਕਰਾਓ ਜੀ ਕੁਸ਼ਤੀ।
ਆਓ ਜੀ ਆਓ।
ਠੀਕ ਹੈ ਜੀ, ਪੰਜ ਮਿੰਟ ਪੁਆਇੰਟ ਤੇ ਕੁਸ਼ਤੀ ਹੋਣੀ ਹੈ। ਆ ਜਾਓ ਦੋਨੋਂ ਪਹਿਲਵਾਨ, ਇੱਕ ਮਿੰਟ ਦਾ ਤੁਹਾਨੂੰ ਸਮਾਂ ਦਿੱਤਾ ਪਾਣੀ ਪੀਣ ਲਈ। ਹਾਂ, ਤਿੰਨ ਮਿੰਟ ਦਿਓ ਪਹਿਲਾਂ, ਪੰਜ ਨਹੀਂ ਤਿੰਨ ਦੇ ਕੇ ਦੋ ਦੇ ਦਿਓ ਬਸ, ਆਪਾਂ ਪੂਰੇ ਪੰਜ ਮਿੰਟ ਦੇ ਵਿੱਚ ਕੰਮ ਕਰਾਉਣਾ ਹੈ।
ਸਾਡੇ ਬਾਈ ਪੇਜੀ ਜੀ, ਪੇਜੀ ਸਰਪੰਚ ਜੀ, ਉਹਨਾਂ ਵੱਲੋਂ ਸੌ ਰੁਪਏ ਦਾ ਮਾਣ ਹੋਰ ਆਇਆ, ਤਹਿ ਦਿਲ ਤੋਂ ਧੰਨਵਾਦ ਹੈ ਜੀ। ਉਧਰ ਪੁਆਇੰਟਾਂ ਤੇ ਗੱਲ ਚਲੇਗੀ।
ਹਾਂ ਲੰਬਰ ਜੀ, ਤਿੰਨ ਮਿੰਟ ਲਾਉਣੇ ਪਹਿਲਾਂ, ਨਹੀਂ ਫੈਸਲਾ ਕਰਦੇ ਫਿਰ ਪੁਆਇੰਟ ਤੇ ਟਾਸ ਦੇ ਨਾਲ
ਪਹਿਲੇ ਪਹਿਲੇ ਪਟਕੇ ਵਾਲਾ ਪਰਿਵਾਰ, ਦਾਨੀ ਪਰਿਵਾਰ, ਦਾਨੀ ਸੱਜਣ, ਇੱਕ ਲੱਖ ਇਕਵੰਜਾ ਹਜ਼ਾਰ ਦੀ ਝੰਡੀ ਦੇ ਸਪਾਂਸਰਡ ਪਰਿਵਾਰ ਸੱਬਾ ਇਟਲੀ, ਮੀਕਾ ਇਟਲੀ, ਉਹਨਾਂ ਦੇ ਪਰਿਵਾਰ ਨੂੰ ਬੇਨਤੀ ਕਰਦਾ। ਜੱਸਾ ਇਟਲੀ, ਅੰਬੀ ਕੰਦੋਲਾ, ਸਮਰਦੀਪ, ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਪ੍ਰਦੀਪ ਯੂ ਐਸ ਏ ਔਰ ਮੇਰਾ ਵੀਰ ਗੁਰਮਨ ਹਰਮਨ ਜਿਹੜੇ ਇਸ ਟਾਈਮ ਲਾਈਵ ਜੁੜੇ ਹੋਏ ਆ, ਸੋ ਉਹਨਾਂ ਨੇ ਵੀ ਬਹੁਤ ਸਾਰਾ ਮਾਣ ਭੇਜਿਆ। ਗੁਰਜੀਤ ਇਟਲੀ, ਸਾਰੇ ਇਟਲੀ ਵਾਲੇ ਭਰਾਵਾਂ ਨੂੰ ਬੇਨਤੀ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਹੈ, ਇੱਕ ਯਾਦਗਾਰੀ ਫੋਟੋ ਆ ਕੇ ਜ਼ਰੂਰ ਕਰਵਾ ਲਓ।
ਕਰਾ ਲਓ। ਲਓ ਜੀ, ਉਧਰ ਦੋਨੋਂ ਕੁਸ਼ਤੀਆਂ ਪੁਆਇੰਟ ਤੇ ਸ਼ੁਰੂ ਹੋ ਗਈ ਹੈ। ਪਹਿਲਾਂ ਤਿੰਨ ਮਿੰਟ ਦਾ ਸਮਾਂ, ਤਿੰਨ ਮਿੰਟ ਦੇ ਵਿੱਚ ਲੰਗੋਟਾ ਨਹੀਂ ਫੜਿਆ ਜਾਏਗਾ, ਦੱਸ ਦਿਓ ਪਹਿਲਾਂ। ਅਗਰ ਮੱਲ ਬਾਹਰ ਨਿਕਲ ਜਾਂਦਾ ਗੱਦੇ ਰੂਲ ਮੁਤਾਬਕ ਤਾਂ ਵੀ ਤੁਹਾਡੇ ਅਗੇਂਸਟ ਪੁਆਇੰਟ ਬਣ ਜਾਣਾ। ਅੰਦਰ ਖਾੜੇ 'ਚ ਹੀ ਕੰਮ ਕਰਨਾ ਪੈਣਾ। ਉਹ ਪਰਲੇ ਪਾਸੇ Chumma Shahkot ਤੇ ਨਾਲ ਕਹਿੰਦੇ ਇਸ ਸਮੇਂ ਦੇਖਦੇ ਕਿ Sonu ਇਹ ਸਰਸਾ ਖਾੜਾ ਧੁਲੇਤੇ ਵਾਲਾ, ਹੁਣ ਲੱਗਣਾ ਪੈਣਾ, ਹੁਣ ਕੰਮ ਕਰਨਾ ਪੈਣਾ।
ਮੇਰਾ ਵੀਰ ਰਾਜੂ, ਰਾਜੂ
ਤਿੰਨ ਮਿੰਟ ਦਾ ਸਮਾਂ।
ਰਾਜੂ ਕੈਂਟੀ, ਬਹੁਤ ਸਾਰਾ ਮਾਣ, thank you ਜੀ।
ਪੁਆਇੰਟ ਦੇ ਟਾਈਮ ਦੇ ਵਿੱਚ ਕੋਈ ਮਿੱਟੀ ਨਹੀਂ ਲਾਈ ਜਾਏਗੀ।
ਹਾਂ ਹਾਂ, ਇੱਕ ਵਾਰੀ ਮਿੱਟੀ ਪੈ ਗਈ,
ਇੱਕ ਵਾਰੀ ਲਾ ਲਓ ਜਿੰਨੀ ਲਾਉਣੀ ਹੈ, ਉਸ ਤੋਂ ਬਾਅਦ ਕੋਈ ਮਿੱਟੀ ਨਹੀਂ ਲੱਗੂਗੀ,
ਚੱਲਦੀ ਕੁਸ਼ਤੀ ਦੇ ਵਿੱਚ ਕੋਈ ਪਹਿਲਵਾਨ ਰੁਕੇਗਾ ਨਹੀਂ। ਬਸ
ਕਿਉਂਕਿ ਤਿੰਨ ਮਿੰਟ ਕੰਟੀਨਿਊ ਚੱਲਣੀ ਹੈ ਕੁਸ਼ਤੀ ਤੇ ਫੈਸਲਾ ਚਾਹੀਦਾ। ਤੇ ਆਓ,
ਝੰਡੀ ਦੀ ਕੁਸ਼ਤੀ ਦੇ ਮੱਲ ਵੀ ਲਾਗੇ ਆ ਜਾਓ, ਆਪਾਂ ਫੋਟੋ ਕਰਾ ਲਈਏ। ਆ ਵੀ ਜੌਂਟੀ ਲਾਗੇ ਆ ਜਾਓ, ਰਾਜੂ ਰਈਏਵਾਲ ਲਾਗੇ ਆ ਜਾਓ, ਸਾਡਾ ਵੀਰ ਸੱਬਾ ਇਟਲੀ, ਨਾਲ ਹੀ ਮਿੱਕਾ ਇਟਲੀ, ਜੱਸਾ ਇਟਲੀ, ਅਭੀ ਕੰਦੋਲਾ ਤੇ ਸਾਡੇ ਵੀਰ ਜਿਨ੍ਹਾਂ ਵੱਲੋਂ ਇੱਕ ਲੱਖ ਇਕਵੰਜਾ ਹਜ਼ਾਰ ਦਾ ਅੱਜ ਦਾ ਪਹਿਲੇ ਨੰਬਰ ਦਾ ਪਟਕਾ ਜਿਹੜਾ ਦਿੱਤਾ ਜਾ ਰਿਹਾ ਹੈ, ਇਹ ਸਾਰੇ ਉਹਨਾਂ ਪਰਿਵਾਰਾਂ ਨੂੰ ਬੇਨਤੀ ਲਾਗੇ ਆ ਜਾਓ ਤਾਂ ਜੋ ਫੋਟੋ ਕਰਾ ਕੇ ਆਪਾਂ ਆਪਣੀ ਫੁੱਲ ਤਿਆਰੀ ਰੱਖੀਏ, ਕਿਉਂਕਿ
ਸੋ ਅਗਲੇ ਸਾਲ ਸਰਦਾਰ ਗਿਆਨ ਸਿੰਘ ਜੀ ਦਿਆਲ ਉਹਨਾਂ ਦੇ ਪਰਿਵਾਰ ਵੱਲੋਂ ਇਕਵੰਜਾ ਹਜ਼ਾਰ ਦਾ ਪਟਕਾ ਦਿੱਤਾ ਜਾਣਾ। ਸੋ ਇਸ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ। ਆਓ ਇੱਕ ਯਾਦਗਾਰੀ ਤਸਵੀਰ ਦੋਵੇਂ ਮੱਲਾਂ ਦੇ ਨਾਲ, ਚੋਟੀ ਦੇ ਮੱਲ ਅੱਜ ਮੈਦਾਨ ਦੇ ਵਿੱਚ ਆਏ ਹੋਏ ਹੈ।
ਹਾਂ ਸਰਦਾਰ ਗਿਆਨ ਸਿੰਘ ਜੀ ਯੂ ਐਸ ਏ, ਬਹੁਤ ਬਹੁਤ ਧੰਨਵਾਦ ਕਰਦੇ ਆ ਦਿਆਲ ਪਰਿਵਾਰ ਦਾ।
ਬਹੁਤ ਬਹੁਤ ਧੰਨਵਾਦ ਜੀ। ਜੀ ਲਓ ਜੀ, ਇੱਕ ਯਾਦਗਾਰੀ ਤਸਵੀਰ ਰਾਜੂ ਰਈਏਵਾਲ ਤੇ ਜੌਂਟੀ ਦਿੱਲੀ, ਦੋਵੇਂ ਝੰਡੀ ਵਾਲੇ ਮੱਲ ਨੇ, ਇੱਕ ਨੰਬਰ ਦੀ ਝੰਡੀ ਤੇ ਦੋਵੇਂ ਮੱਲਾਂ ਦੇ ਨਾਲ ਪਰਿਵਾਰ ਦੇ।
ਹਾਂ ਮੱਖਣ ਜੀ, ਆ ਦਾਦੇ ਦੀ ਰਹਿਮਤ ਹੋ ਗਈ ਆ, ਕਹਿੰਦੇ ਜੌਂਟੀ ਜਿਹੜਾ ਰੇਲਵੇ ਦੇ ਵਿੱਚ ਟੀਟੀ ਲੱਗ ਗਿਆ।
ਇੱਕ ਮਿੰਟ ਜੀ ਜੀ ਜੀ
ਹਾਂ ਦੇਖੋ ਕਿੱਡੀਆਂ ਵੱਡੀਆਂ ਨੌਕਰੀਆਂ ਰੇਲਵੇ ਦੇ ਵਿੱਚ ਮਿਲਦੀਆਂ। ਭਲਵਾਨੀ ਦਾ ਏਸ਼ੀਆ ਦਾ ਗੋਲਡ ਮੈਡਲਿਸਟ ਪਹਿਲਵਾਨ ਹੈ, ਜਿਹਨੂੰ ਹੁਣੇ ਹੁਣੇ ਰੇਲਵੇ ਦੇ ਵਿੱਚ ਟੀਟੀ ਦੀ ਜੌਬ ਮਿਲ ਗਈ।
ਸਪਾਂਸਰਡ, ਇੱਕ ਮਿੰਟ ਭਾਜੀ, ਸਪਾਂਸਰਡ ਪਰਿਵਾਰ ਪੂਰਾ ਆ ਗਿਆ ਬਈ। ਸਾਬੇ ਹੁਣਾਂ ਦੇ ਪਰਿਵਾਰ, ਮੀਕੇ ਹੁਣਾਂ ਦਾ ਪਰਿਵਾਰ, ਜੱਸੇ ਹੁਣਾਂ ਦਾ ਪਰਿਵਾਰ, ਸਾਰੇ ਆ ਗਏ ਵੀ। ਅੰਬੀ ਕੰਦੋਲਾ ਸਾਰੇ ਪਰਿਵਾਰ ਆ ਗਿਆ ਜੀ, ਕਿਉਂਕਿ ਜ਼ਿੰਮੇਵਾਰੀ ਵੱਡੀ ਹੈ। ਇੱਕ ਦੋ ਥਾਵਾਂ ਤੇ ਛਿੰਝਾਂ ਵਿੱਚ ਇਹ ਹੋਇਆ ਕਿ ਅਸੀਂ ਪਰਿਵਾਰਾਂ ਨੂੰ ਸਹੀ ਢੰਗ ਨਾਲ ਫੋਟੋ ਨਹੀਂ ਕਰਵਾ ਸਕੇ ਪਰਿਵਾਰਾਂ ਦੀ, ਤੇ ਉਹ ਪਰਿਵਾਰ ਰੁੱਸ ਗਏ, ਗੁੱਸੇ ਹੋ ਗਏ। Chumma Shahkot ਪਿੱਛੇ ਜਿੱਤ ਗਿਆ ਬਈ, ਪੁਆਇੰਟ ਲੈ ਗਿਆ, ਤਾੜੀ ਮਾਰ ਦਿਓ। ਲਓ ਜੀ, ਇੱਕ ਯਾਦਗਾਰੀ ਤਸਵੀਰ ਅੱਜ ਦੀ ਝੰਡੀ ਦੇ ਇਹਨਾਂ ਮੱਲਾਂ ਦੇ ਨਾਲ। ਬਸ ਕੁਝ ਮਿੰਟਾਂ ਦਾ ਸਮਾਂ ਬਾਕੀ, ਫਿਰ ਪਟਕੇ ਦੀ ਕੁਸ਼ਤੀ, ਐਨ ਗਹਿ ਗੱਚ ਮੁਕਾਬਲਾ ਹੋਣਾ ਹੈ। ਧਮਾਕੇਦਾਰ ਫਰਾਟੇਦਾਰ ਕੁਸ਼ਤੀ ਹੈ, ਕਾਂਟਾ ਕੁਸ਼ਤੀ।
ਲਓ ਜੀ, ਅੱਜ ਦੀ ਇੱਕ ਲੱਖ ਇਕਵੰਜਾ ਹਜ਼ਾਰ ਦੀ ਝੰਡੇ ਦੀ ਕੁਸ਼ਤੀ ਦੀ ਦੋਨਾਂ ਮੱਲਾਂ ਦੀ ਫੋਟੋ ਜਿਹੜੀ ਹੋ ਗਈ ਹੈ।
ਪਰਵੇਸ਼ ਕੰਦੋਲਾ, ਇਹਦਾ ਦੱਸੋ ਜੀ ਫੈਸਲਾ।
ਹਾਂ ਫੈਸਲਾ ਸਾਡੇ ਕ੍ਰਿਸ਼ਨ ਜੀ ਨੇ ਕਰਨਾ, ਜੋ ਖਾੜੇ ਦੇ ਵਿੱਚ ਰੈਫਰੀ ਦੀ ਡਿਊਟੀ ਨਿਭਾ ਰਹੇ ਆ। ਹਾਂ ਖਾੜੇ ਦੇ ਵਿੱਚ ਉਹਨਾਂ ਦੀ ਡਿਊਟੀ ਲੱਗੀ ਹੈ, ਉਹਨਾਂ ਨੇ ਫੈਸਲਾ ਕਰਨਾ।
ਪਰਵੇਸ਼ ਕੰਦੋਲਾ ਸਰਪੰਚ ਸਾਹਿਬ, ਲਓ ਜੀ, ਧੰਨਵਾਦ ਤੁਹਾਡਾ। ਉਹ ਬੱਲੇ ਬੱਲੇ ਬੱਲੇ, ਇਹ ਤੇ ਆਪਣਾ ਪੇਜ।